ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਹੋਰ ਸੁਣਾਓ ਜੀ, ਕਿੱਦਾਂ ਸਾਰੇ ਠੀਕ ਠਾਕ ਹੈ ਜੀ? ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਸਾਰੇ ਭੈਣ ਭਰਾ ਚੜ੍ਹਦੀ ਕਲਾ 'ਚ ਰਹਿਣ।
ਚੜ੍ਹਦੀ ਕਲਾ 'ਚ ਤੇ ਤੰਦਰੁਸਤੀਆਂ ਤੇ ਠੀਕ ਠਾਕ ਰਹਿਣ।
ਹੂੰ।
ਹਾਂਜੀ, ਅੱਛਾ, ਜਿਹੜਾ ਦੂਜੀ ਦਾ ਗੱਲ ਮੈਂ ਬਾਅਦ ਚ ਕਰਦਾ,
ਹੂੰ।
ਹਾਂਜੀ
ਇੱਕ ਆਪਣੇ ਪਿੰਡ ਤਾਜ਼ਾ ਗੱਲ ਹੋਈ ਹੈ।
ਹੂੰ।
ਹਾਂਜੀ, ਉਹ ਜਿਹੜੀ ਤੁਸੀਂ ਨਜ਼ਰ ਵਾਲੀ ਕਹਿੰਦੇ ਸੀ ਬਾਬਾ?
ਨਹੀਂ, ਨਜ਼ਰ ਵਾਲੀ ਬਾਅਦ ਚ ਕਰਦੇ ਹਾਂ, ਹੰਸਰਾਜ ਨੇ ਆਉਣਾ ਸੀ ਆਪਣੇ ਪਿੰਡ, ਠੀਕ ਹੈ।
ਉਹਦੇ ਠੀਕ ਆ, ਅੱਛਾ ਅੱਛਾ, ਹਾਂਜੀ
ਬਈ ਚਲੋ, ਜਿਹੜਾ ਵੋਟਾਂ 'ਚ ਖੜਾ ਉਹਨੂੰ ਜਿੱਤਣ ਦਾ ਹੈ,
ਹੂੰ।
ਹਾਂਜੀ,
ਜਿਹੜਾ ਮੂਹਰੇ ਆ ਉਹਨੂੰ ਆਏ ਵੀ ਜੇ ਇਹ ਜਿੱਤੂਗਾ ਤਾਂ ਮੇਰੇ ਕੰਮ ਹੋਣਗੇ,
ਕੰਮ ਹੋਣਗੇ,
ਕੰਮ ਹੋਣਗੇ।
ਹਨਾ।
ਸਹੀ ਹੈ ਬਾਬਾ।
ਤਿੰਨ ਚਾਰ ਬੰਦਿਆਂ ਨੂੰ ਤਾਂ ਫਾਇਦਾ ਹੁੰਦਾ ਹੀ ਹੈ
ਹੁੰਦਾ ਹੀ ਆ।
ਹਾਂਜੀ,
ਪਿੰਡ ਦਾ। ਚਲੋ ਜਿਹੜਾ ਮੇਨ ਬੰਦਾ ਹੁੰਦਾ ਉਹਨੂੰ ਵੀ ਹੁੰਦਾ ਵੀ ਮੇਰੀ ਗੱਲ ਸੁਣੀ ਜਾਊਗੀ।
ਗੱਲ ਸੁਣੀ।
ਆਪਦਾ ਸਿਆਸੀ ਲਾਹਾ ਲੈਣਾ ਉਹਨਾਂ ਨੇ।
ਹਾਂ, ਜਿਹੜੇ ਦੂਜੇ ਮੇਰੇ ਵਰਗੇ ਥੱਲੇ ਆ, ਜਿਨ੍ਹਾਂ ਨੇ ਕਿਤੇ ਅਖਬਾਰ ਹੀ ਨਹੀਂ ਪੜ੍ਹਿਆ, ਉਹ ਐਂ ਬੜੇ ਜਿੱਦਾਂ ਨਹੀਂ ਇਹ।
ਹਾਂਜੀ।
ਹੂੰ।
ਮੈਂ ਕਿਹਾ ਫੇਰ, ਮੈਂ ਕਿਹਾ ਦੂਜਾ ਜਿੱਤੂ ਕਰਮਜੀਤ ਹਨਾ।
ਹਾਂਜੀ,
ਹੂੰ,
ਉਹ ਨਹੀਂ ਗੱਲ।
ਉਹ, ਹੂੰ। ਮੈਂ ਕਿਹਾ ਫਿਰ ਜਿੱਤੂ ਕਿਹੜਾ?
ਹੂੰ।
ਹੂੰ,
ਚੰਨੀ। ਮੈਂ ਕਿਹਾ ਚੰਨੀ ਇੱਥੇ ਖੜਾ ਹੀ ਨਹੀਂ, ਚੰਨੀ ਕਿੱਥੇ ਆ?
ਚੰਨੀ ਖੜਾ ਹੀ ਨਹੀਂ। ਹਾਂ
ਹਾਂ।
ਉਹ ਜਿੱਤੂ ਹੀ ਉਹ। ਮੈਂ
ਹਾਂ।
ਹਾਂ,
ਕਿਹਾ ਵੋਟ ਤਾਂ ਉਹ ਖੜਾ ਹੀ ਨਹੀਂ ਸਾਲੇ, ਜਿੱਤੂ ਕਿਵੇਂ?
ਹਾਂ ਵੀ ਉਹਦੀ ਐਮਪੀ ਦੀ ਸੀਟ ਹੀ ਨਹੀਂ ਇੱਥੇ।
ਸਹੀ ਹੈ ਬਾਬਾ। ਹਾਂ, ਹੂੰ,
ਉਹ ਮੈਂ ਕਿਹਾ ਮੋਦੀ ਫਿਰ ਕਿਵੇਂ ਐਤਕੀ? ਇਹ ਵੀ ਗਿਆ
ਗਿਆ
ਹਾਂ।
ਗਿਆ। ਮੈਂ ਕਿਹਾ ਲੈ ਐਂ ਦੱਸ ਮੈਨੂੰ, ਜੇ ਪੰਜਾਬ ਤੋਂ ਇੱਧਰ ਨੂੰ ਜਾਈਏ ਤਾਂ ਕੀ ਲੱਗਦਾ?
ਹਾਂ।
ਮੋਗਾ।
ਹਾਂ
ਹਾਂ।
ਉਹ ਮੈਂ ਕਿਹਾ ਪੰਜਾਬ ਤੋਂ ਬਾਹਰ ਦੀ ਗੱਲ ਕਰਦੇ, ਬਾਹਰ ਗਏ ਹੀ ਨਹੀਂ ਕਿਤੇ। ਕਹਿੰਦੇ
ਹਾਂ।
ਹਾਂ
ਗੱਲਾਂ। ਮੈਂ ਕਿਹਾ ਦਿੱਲੀ ਸੈਂਟਰ 'ਚ ਸਰਕਾਰਾਂ ਬਣਾਈ ਜਾਂਦਾ,
ਹਾਂਜੀ, ਤੇ ਬੈਠਾ ਤੂੰ ਇੱਥੇ ਆ,
ਹਾਂ।
ਗਿਆ ਤੂੰ ਕਦੇ ਪੰਜਾਬੋਂ ਬਾਹਰ ਨਹੀਂ, ਠੀਕ ਹੈ, ਮੋਗਿਓਂ ਪਰਾਂ ਨਹੀਂ ਗਿਆ,
ਬਾਹਰ ਨਹੀਂ। ਹਾਂਜੀ, ਇਧਰੋਂ ਬਠਿੰਡੋਂ ਨਹੀਂ ਗਿਆ ਹੋਊਗਾ।
ਖੜਾ ਕੋਈ ਹੈ, ਜਿਤਾਈ ਕਿਸੇ ਨੂੰ ਜਾਂਦਾ
ਹਾਂ।
ਸਹੀ ਹੈ ਜੀ,
ਹੈ।
ਹਾਂ।
ਉਹ ਹੰਸਰਾਜ ਨੇ ਵੀ ਸਿਰ ਮਰੀ ਨਾ। ਮੈਂ ਕਿਹਾ ਕਰਮਜੀਤ ਨਾ।
ਸਹੀ ਹੈ।
ਮੈਂ ਕਿਹਾ ਫਿਰ ਕਿਹੜੇ ਦੀ?
ਹਾਂ।
ਚੰਨੀ।
ਹਾਂ।
ਚੰਨੀ,
ਮੈਂ ਕਿਹਾ ਤੂੰ ਉਹਨੂੰ ਵੋਟ ਪਾਈ ਪੱਕੀ?
ਹਾਂ,
ਇਹ ਇਹ ਨਾ ਬਾਬਾ ਜੀ ਹਰੇਕ ਪਿੰਡ ਦੇ ਵਿੱਚ ਇਦਾਂ ਹੁੰਦਾ ਏ, ਖੁੰਡਾਂ ਦੇ ਉੱਪਰ ਜਾਂ ਮੋੜਾਂ ਦੇ ਉੱਪਰ ਇਦਾਂ ਸਿਆਸਤ ਚੱਲਦੀ ਹੈ ਵੋਟਾਂ ਵਾਲੇ ਦਿਨਾਂ ਦੇ ਵਿੱਚ।
ਚੱਲਦੀ ਆ।
ਸਾਡਾ ਹੁੰਦਾ ਸੀ ਤਾਏ ਦਾ ਮੁੰਡਾ, ਤੈਨੂੰ ਦੱਸੀ ਜਾਂਦਾ, ਉਹਨੇ ਕਹਿਣਾ ਖਜ਼ਾਨਾ ਖਾਲੀ ਹੈ, ਖਜ਼ਾਨਾ ਖਾਲੀ ਹੈ।
ਹਾਂ। ਹਾਂ।
ਮੈਂ ਕਿਹਾ ਤੂੰ ਘਰੇ ਜਾ, ਆਪਣੇ ਆਟਾ ਹੈ ਨਹੀਂ ਘਰੇ,
ਹਾਂਜੀ,
ਹਾਂ।
ਪੀਪਾ ਖਾਲੀ ਹੈ, ਹੈਂ, ਆਪਾਂ ਆਪਦਾ ਕੰਮ ਕਰੋ, ਘਰੇ ਸੌਦਾ ਲਿਆਓ।
ਹਾਂ, ਸਹੀ ਆ, ਕਰੋ।
ਹਾਂ।
ਇਹਨਾਂ ਨੇ ਤਾਂ ਚਾਰ ਦਿਨ ਰਾਮ ਰੌਲਾ ਪਾ ਕੇ ਆਪਣੇ ਬਣ ਕੇ ਜਿੱਤ ਕੇ ਮੁੜ ਕੇ ਕਿਹਨੇ ਤੁਹਾਨੂੰ ਮੂੰਹ ਵਿਖਾਉਣਾ ਇੱਥੇ ਯਾਰ,
ਮਾਹੌਲ ਆ, ਸਹੀ ਹੈ।
ਸਹੀ ਆ। ਨਾਲੇ ਜਿਹੜੀ ਪਾਰਟੀ ਹੁੰਦੀ ਆ ਬਾਬਾ, ਉਹ ਵੱਡਿਆਂ ਬੰਦਿਆਂ ਦੀ ਹੁੰਦੀ ਆ, ਜਿਹੜੇ ਮੂਹਰੇ ਜਾਣੀ ਕਿ ਹੁੰਦੇ ਆ, ਵੀ ਕੋਈ ਵੀ ਰੱਖ ਲਾ ਬੰਦੇ, ਜਿਵੇਂ ਜਿਹੜੇ ਹੁਣ ਕਰਮਜੀਤ ਨਾਲ ਬਹਿੰਦੇ ਆ
ਹੈਂ? ਹਾਂ,
ਹਾਂ।
ਆ ਜਿਹੜੇ ਮੇਨ ਬੰਦੇ ਆ,
ਜਾਂ ਜਿਹੜੇ ਮੇਨ, ਹਾਂ, ਪਾਰਟੀ ਉਹਨਾਂ ਦੀ ਹੁੰਦੀ ਆ। ਹੁਣ ਮੇਰੀ ਪਾਰਟੀ ਕਾਹਦੀ ਆ? ਕੋਈ ਪਾਰਟੀ ਨਹੀਂ ਆਪਣੀ।
ਆਪਾਂ ਤਾਂ ਯਾਰ ਨਾਰੇ ਲਾਉਣ ਨੂੰ ਰੱਖੇ ਵੇ ਆ।
ਨਾਰੇ ਹਾਂ ਬਥੇਰੇ ਲਾਏ ਆ ਬਾਬਾ।
ਹਾਂ, ਤੇ ਬਾਕੀ ਨਾਰੇ ਲਾਉਣ ਦਾ ਵੀ ਨਹੀਂ ਪਤਾ ਬੰਦਿਆਂ ਨੂੰ, ਆਪਾਂ ਵੇਖਿਆ ਹੀ ਹੈ।
ਹਾਂਜੀ।
ਹੁਣ।
ਇੱਕ ਤਾਂ ਤਾਂ ਸੁਖਬੀਰ ਨੇ ਆਪ ਹੀ ਰੋਕਿਆ
ਹੂੰ।
ਹਾਂਜੀ,
ਇੱਕ ਨੂੰ, ਕਹਿੰਦੇ ਇਹ ਚ ਨਾਰੇ ਵਾਲੀ ਤਾਂ ਕੋਈ ਗੱਲ ਹੀ ਨਹੀਂ ਸੀ ਯਾਰ,
ਗੱਲ ਹੀ ਨਹੀਂ ਆ।
ਗੱਲ ਹੀ ਨਹੀਂ।
ਹੈਨਾ। ਉਹਨੇ ਉਹੀ ਛੱਡ ਗਿਆ ਸੀ ਜਕਾਰਾ।
ਸਹੀ ਆ ਬਾਬਾ, ਸਹੀ ਹੈ ਜੀ।
ਉਹ ਕਹਿੰਦਾ ਕੱਲ ਮੈਂ ਬਿਮਾਰ ਸੀਗਾ ਤੇ ਮੇਰੇ ਸੱਤ ਬੋਤਲਾਂ ਲੱਗੀਆਂ, ਕਹਿੰਦਾ ਬੋਲੋ ਸੋ
ਹਾਂਜੀ, ਲੈ, ਐਵੇਂ ਹੀ ਲੋ- ਲੋਕਾਂ ਨੂੰ ਪਤਾ ਹੀ ਨਹੀਂ, ਊਂ ਹੀ ਬਸ।
ਊਂ ਹੀ ਲਾ ਦਿੰਦੇ ਆ।
ਹਜੇ ਮੈਂ ਕਿਹਾ ਤੂੰ ਸ਼ੁਕਰ ਕਰੋ ਵੀ ਇਹਨਾਂ ਦਾ ਪੱਦ ਨਹੀਂ ਨਿਕਲਦਾ ਸਟੇਜ ਤੇ, ਜੇ ਕਿਤੇ ਪੱਦ ਨਿਕਲ ਜੇ ਜਕਾਰਾ ਨਾਲ ਹੀ ਪਿਆ ਬੱਤ ਤੇ ਵੀ
ਹੂੰ।
ਇਹ ਵੀ ਸਹੀ ਆ ਬਾਬਾ।
ਸਾਡੇ ਮੰਤਰੀ ਨੇ ਮਾਰਿਆ।
ਹਾਂ
ਹਾਂ
ਅਵਲ ਤਾਂ ਨੇੜੇ ਹੋ ਕੇ ਸੁੰਘਣਗੇ ਵੀ
ਹਾਂ
ਹਾਂ
ਆਪਣਾ ਫੇਰ ਵੀ ਮੇਨ ਪੱਦ ਹੈ ਇਹ,
ਹਾਂ
ਗੱਲ।
ਇਹ ਨਾ ਨਿਕਲ ਜੇ ਕਿਸੇ ਪਾਸੇ, ਹਨਾ। ਉਹ ਇਹ ਚਾਰ ਦਿਨ ਤੁਹਾਨੂੰ ਦਿਸਣੇ ਆ,
ਹਾਂ
ਹਾਂ
ਹਾਂਜੀ,
ਇਹ ਡੱਡੂ ਬਾਹਰ ਆਏ ਵੇ ਆ ਮੀਂਹ ਕਰਕੇ,
ਮੀਂਹ ਕਰਕੇ।
ਹਾਂ
ਠੀਕ ਹੈ। ਜਦੋਂ ਇਧਰੋਂ ਫਿਰ ਮੌਸਮ ਖਰਾਬ ਹੋ ਗਿਆ, ਮੀਂਹ ਪੈਣੋਂ ਬੰਦ ਹੋ ਗਏ, ਡੱਡੂ ਛੱਪੜ 'ਚ।
ਹਾਂ।
ਮੈਂ ਤਾਂ ਇੱਕ ਗੱਲ ਵੇਖੀ ਬਾਬਾ, ਮੇਰਾ ਤਜਰਬਾ ਜ਼ਿੰਦਗੀ ਦਾ ਵੀ, ਮੇਰੇ ਨਾਲ ਵੇਲਾ ਕਿੰਨਾ ਧੱਕਾਸ਼ਾਹੀ ਜੋ ਵੀ ਹੋਇਆ, ਕਿੰਨੇ ਪਰਚੇ ਹੋਏ, ਕਿਵੇਂ ਹਨਾ।
ਹੂੰ
ਮੈਂ ਨਾ ਮੇਰੇ ਨਾਂ ਦਾ ਕੋਈ ਕਾਂਗਰਸੀ ਕੰਮ ਆਇਆ ਤੇ ਨਾ ਕੋਈ ਆਇਆ ਆਮ ਆਦਮੀ ਵਾਲਾ ਤੇ ਨਾ ਕੋਈ ਆਇਆ ਅਕਾਲੀ ਦਲ ਦਾ। ਆਪਦੀ ਜ਼ਰੂਰਤ ਦੇ ਤੇ ਆਪਦੇ ਤੇ ਪਰਚੇ ਪਵਾ ਕੇ ਆਪ ਬਾਹਰ ਆਏ।
ਯਾਰਾ ਮੇਰੀ ਗੱਲ ਸੁਣੋ, ਕੰਮ ਤਾਂ ਤਾਂ ਹੋਊਗਾ ਨਾ ਆਪਣੇ ਕੋਲੇ।
ਹੂੰ
ਪਹਿਲੀ ਗੱਲ ਤਾਂ ਉਹਨਾਂ ਦਾ ਨੰਬਰ ਹੀ ਨਹੀਂ ਹੁੰਦਾ,
ਹੂੰ
ਹਾਂਜੀ, ਸਹੀ ਆ।
ਨਾ ਉਹ ਦਿੰਦੇ ਆ। ਜੇ ਉਹ ਦੇ ਵੀ ਦੇਣ ਤੇ ਬਾਈ ਉਹ ਸੱਤਵੇਂ ਅੱਠਵੇਂ ਨੰਬਰ ਵਾਲੇ ਬੰਦੇ ਦਾ ਦਿੰਦੇ ਹੁੰਦੇ ਆ।
ਹਾਂਜੀ,
ਹੂੰ
ਉਹ ਰੱਖੇ ਹੁੰਦੇ ਇਹਨਾਂ ਦੇ ਮੂਹਰੇ ਵੀ ਜੇ ਉਹ ਕਹਿੰਦਾ ਵੀ ਮੈਂ ਫਲਾਨਾ ਬੋਲਦਾ smalsar ਤੋਂ, ਉਹ
ਹਾਂ,
ਹੂੰ
ਕਹਿਣਗੇ ਇੱਕ ਮਿੰਟ ਸਾਹਿਬ ਹਜੇ ਗੱਲ ਕਰੀ ਜਾਂਦੇ ਆ, ਬਾਅਦ ਚ ਕਰਾਉਣਾ। ਉਹ ਲੀਡਰ ਇੱਕ ਰੱਖਿਆ ਹੁੰਦਾ ਕੋਈ ਮੂਹਰੇ, ਬਸ ਉਹ।
ਕਿੱਡਾ ਤੇਰਾ ਲਿਹਾਜੀ ਆ, ਗੱਲ ਨਹੀਂ ਹੋਊਗੀ।
ਹਾਂ, ਕੋਈ ਨਹੀਂ ਬਾਬਾ।
ਇਸ ਕਰਕੇ ਯਾਰ ਆਪਾਂ ਕਰੋ ਮਿਹਨਤ, ਆਪਾਂ ਕਰੋ ਕੰਮ, ਆਪਣੇ ਜਿਹੜੇ ਪੈਸੇ ਕਮਾਵਾਂਗੇ ਆਪਣੇ ਨਾਲ ਖੜਨੇ ਆ, ਉਹ ਆਪਣੇ ਨਾਲ ਖੜਨਾ ਗੰਜੇ ਗਾਂਧੀ ਨੇ, ਜਿੱਥੋਂ ਆਪਾਂ ਨੂੰ ਉਹ ਛੁਡਾ ਲਿਆਊ, ਇਹਨਾਂ ਨੇ ਨਹੀਂ ਛੁਡਾਉਣਾ।
ਮਿਹਨਤ, ਕੰਮ। ਉਹੀ ਗਾਂਧੀ ਨੇ, ਸਹੀ ਆ ਬਾਬਾ। ਇਹਨਾਂ ਨੇ ਨਹੀਂ ਛਡਾਉਣਾ।
ਠੀਕ ਹੈ, ਆਪਾਂ ਵੋਟ ਪਾਉਣੀ ਹੈ, ਵੋਟ ਆਪਣਾ ਅਧਿਕਾਰ ਹੈ, ਸੋਚ ਸਮਝ ਕੇ
ਹੂੰ
ਸੋਚ ਸਮਝ ਕੇ ਪਾਓ।
ਪਾਓ, ਠੀਕ ਹੈ।
ਹੂੰ
ਉਹ ਇੱਕ ਉਹ ਤੇ ਬੈਠਾ ਕਰੀ ਜਾਵੇ ਜੇ ਐਤਕੀ ਬੀਜੇਪੀ ਵਾਲੇ ਇੱਥੇ ਵੀ ਜਿੱਤ ਗਏ ਤੇ ਖਜ਼ਾਨੇ ਦਾ ਮੂੰਹ ਆਏ ਨੂੰ ਕਰ ਦੇਣਾ।
ਹਾਂਜੀ,
ਮੈਂ ਕਿਹਾ ਗੇਟ ਖੋਲ ਲਈ,
ਹੂੰ ਹੂੰ ਹੂੰ।
ਹਾਂ, ਤੁਹਾਡੇ ਘਰੇ ਹੀ ਨਾ ਆ ਜਾਣਾ।
ਮੈਂ ਕਿਹਾ ਇਹ ਨਾ ਹੋਵੇ ਬਾਅਦ 'ਚ ਹੀ ਢੇਰੀ ਲੱਗ ਜੇ, ਮੁੜ ਕੇ ਗੇਟ ਨਾ ਖੁੱਲੇ ਪੈਸਿਆਂ ਨਾਲ, ਹਨਾ।
ਸਹੀ ਆ,
ਮੈਂ ਕਿਹਾ ਕਿਤੇ ਫੌੜੇ ਲੈ ਕੇ ਬਹਿ ਜਾਓ, ਮੈਂ ਕਿਹਾ ਖਜ਼ਾਨੇ ਵਾਲੀ ਵੇਖੀ ਜਾਂਦੇ ਆ, ਐਂ
ਹਾਂ
ਸਹੀ ਆ।
ਪਤਾ ਨਹੀਂ ਵੀ ਖਜ਼ਾਨਾ ਹੁੰਦਾ ਕੀ ਹੈ।
ਹੁੰਦਾ ਕੀ ਆ।
ਉਹ ਪੈਸਾ ਤਾਂ ਬੈਂਕਾਂ 'ਚ ਹੀ ਪਿਆ ਹੁੰਦਾ, ਇਹਨਾਂ ਨੂੰ ਆਇਆ ਕਿ ਨਹੀਂ ਗੌਰਮੈਂਟ ਦਾ ਕੋਈ ਖੱਡਾ ਪੱਟ ਕੇ ਦਿੱਲੀ ਖਜ਼ਾਨਾ ਬਣਾਇਆ ਵਾ ਵੀ ਉਹ ਭਰਿਆ ਵਾ,
ਉਹ ਭਰਿਆ ਹੋਇਆ।
ਹਾਂ
ਉਹ ਚੋਂ ਖਿੱਚਦੇ ਆ ਬਾਲਟੀਆਂ ਨਾਲ ਰੁਪਈਆ ਹੈਂ।
ਸਹੀ ਆ। ਹਾਂ,
ਹਾਂ
ਉਹ ਯਾਰ ਆਪਣੇ ਕੁਛ ਨਹੀਂ ਕੰਮ ਆਉਣਾ, ਨਾ ਆਪਣੇ ਖਜ਼ਾਨਾ ਕੰਮ ਆਉਣਾ, ਨਾ ਆਪਣੇ ਕੋਈ ਮੰਤਰੀ ਕੰਮ ਆਉਣਾ, ਆਪਣੇ ਕੰਮ ਆਉਣਾ ਆਪਣੇ ਘਰਦਿਆਂ ਨੇ, ਤੁਹਾਡੇ ਬੱਚਿਆਂ ਨੇ, ਤੁਹਾਡੇ ਪਰਿਵਾਰ ਨੇ, ਜਿਹੜਾ ਤੁਹਾਡੇ ਨਾਲ ਖੜਦਾ,
ਕੋਈ ਨਹੀਂ। ਘਰਦਿਆਂ ਨੇ ਬਸ। ਉਹ ਵੀ ਉਹ ਵੀ ਉਹ ਵੀ ਉਹ ਵੀ ਖਹਿੜਾ ਛੱਡ ਜਾਂਦੇ, ਚਾਚੇ ਤਾਏ ਵੀ, ਚਾਚੇ ਤਾਏ ਵੀ ਸਭ ਕੋਈ ਨਹੀਂ ਖੜਦਾ।
ਕਿਸੇ ਨੇ ਨਹੀਂ ਆਉਣਾ।
ਅਗਲਾ ਕਹਿੰਦਾ ਲੈ ਇਹਦਾ ਤਾਂ ਕੰਮ ਹੀ ਆ, ਇਹ ਤਾਂ ਲੜਦਾ ਹੀ ਆ, ਇਹਨੇ ਇਹਨੇ ਤਾਂ ਐਂ ਕਰਨਾ ਹੀ ਆ, ਇਹ ਇਹਦੇ ਨਾ ਬਈ ਸਾਡਾ ਇਹਦੇ ਨਾਲ ਕੋਈ ਲਿੰਕ ਨਹੀਂ ਗਾ।
ਹਾਂ ਯਾਰ ਜੇ ਇਹ ਤੁਹਾਨੂੰ ਮੈਂ ਬਹੁਤ ਵੱਡੀ ਗੱਲ ਦੱਸਦਾ ਕਿ ਪਤਾ ਨਹੀਂ ਲੋੜ, ਕਹਿੰਦੇ ਸਿਆਣਿਆਂ ਦੀ ਕਹਾਵਤ ਹੈ ਕਿ ਲੋੜ ਕੱਖਾਂ ਦੀ ਵੀ ਪੈ ਜਾਂਦੀ ਹੈ, ਪੈ ਜਾਂਦੀ ਹੈ ਨਾ।
ਹਾਂ, ਪੈ ਜਾਂਦੀ ਆ। ਹਾਂ,
ਜੀ।
ਮੈਨੂੰ ਅੱਜ ਵੀ ਯਾਦ ਹੈ ਕਿ ਮੇਰੇ ਗੋਲੀ ਚੱਲੀ, ਮੈਂ ਕਾਂਗਰਸ 'ਚ ਹੁੰਦਾ ਸੀ, ਪਿੰਡ ਮੇਰੇ ਗੇਟ ਅੱਜ ਵੀ ਪਾਟੇ ਪਿਆ ਉਹ,
ਸਹੀ ਹੈ।
ਹੂੰ
ਹਾਂਜੀ
ਠੀਕ ਹੈ। ਤੇ ਮੇਰੀ ਨਾ ਭੂਆ ਆਈ ਤੇ ਮੈਂ ਕੰਧ ਤੋਂ ਦੀ ਵੇਖਿਆ, ਮੇਰੇ ਤਾਏ ਕੇ ਘਰੇ ਫਿਰੇ, ਮੈਂ ਕਿਹਾ ਇੱਧਰ ਵੀ ਆ ਜਾ, ਕਹਿੰਦੀ ਨਾ ਵੇ ਭਾਈ ਇਹੋ ਜਿਹੇ ਬੰਦਿਆਂ ਦੇ ਲਾਗੂ ਨਹੀਂ ਅਸੀਂ, ਕਹਿੰਦੀ ਕੀ ਪਤਾ ਕਦੋਂ ਮਰ ਜੇ।
ਹਾਂਜੀ, ਹਾਂ ਹਾਂ, ਸਹੀ ਹੈ, ਸਹੀ ਹੈ।
ਥੋੜੇ ਟਾਈਮ ਬਾਅਦ ਬਾਈ ਅਕਾਲੀਆਂ ਨੇ ਕਰਾਦਾ ਪਰਚਾ ਮੇਰੀ ਭੂਆ ਦੇ ਮੁੰਡੇ ਤੇ, ਜਮਾ ਨਜਾਇਜ਼ ਛਿਆਹਠ ਛਿਹੱਤਰ ਲਵਾਤੀ।
ਹਾਂਜੀ ਹਾਂਜੀ,
ਤੇ ਘਰੋਂ ਭਜਾ ਲਏ,
ਹਾਂਜੀ।
ਹੂੰ।
ਘਰੇ ਨਾ ਵੜਨ ਦੇਣ।
ਹਾਂਜੀ ਹਾਂਜੀ।
ਹੁਣ ਕੰਮ ਕੌਣ ਆਵੇ?
ਸਹੀ ਹੈ ਜੀ।
ਫੇਰ ਆਇਆ ਮੈਂ ਐਂਡ ਨੂੰ,
ਹਾਂਜੀ।
ਹੂੰ।
ਹਾਂਜੀ।
ਮੈਂ ਜਾ ਕੇ ਘਰੇ ਵਾੜੇ। ਫੁੱਫੜ ਮੇਰਾ ਕਹਿੰਦਾ ਯਾਰ ਕਮਾਲ ਆ ਤੇਰਾ ਯਾਰ, ਤੂੰ ਆਇਆ ਨਹੀਂ ਇੰਨੇ ਦਿਨ ਹੋ ਗਏ। ਮੈਂ ਕਿਹਾ ਪੁੱਛ ਭੂਆ ਨੂੰ।
ਹਾਂ।
ਹੂੰ।
ਮੈਂ ਕਿਹਾ ਤਾਂ ਐਂ ਕਹਿੰਦੀ ਸੀ ਉਹਨੇ ਗਾਲਾਂ ਕੱਢੀਆਂ। ਉਹ ਮੈਂ ਕਿਹਾ ਲੋੜ ਪਤਾ ਨਹੀਂ ਕਿਹੜੇ ਬੰਦੇ ਤੱਕ ਪੈ ਜਾਣੀ ਆ, ਲੋੜ ਭਿਖਾਰੀ ਤੱਕ ਪੈ ਜਾਂਦੀ ਬਾਈ ਜੀ।
ਅੱਛਾ। ਮੈਂ ਮੇਰਾ ਬਾਬਾ ਇੱਕ ਤਜਰਬਾ ਜ਼ਿੰਦਗੀ ਦਾ, ਜਿਵੇਂ ਹੁਣ ਆਪਣੀ ਮਿੱਤਰਤਾ ਆਈ, ਆਪਣੀ ਮਿੱਤਰਤਾ ਵਾਲਾ ਕੋਈ ਬਾਹਰਲਾ ਬੰਦਾ ਕੰਮ ਆਜੂ, ਘਰ ਦਾ ਤਾਂ ਜਮਾਂ ਹੀ ਨਹੀਂ ਆਉਂਦਾ ਗਾ।
ਹਾਂ,
ਘਰ ਦਾ ਤਾਂ ਉਲਟਾ ਨਾ ਬਾਹਰ ਜਾ ਕੇ ਗੱਲਾਂ ਉਲਟ ਹੀ ਕਰੂਗਾ, ਤੇਰੇ ਖਿਲਾਫ ਵੀ ਮੇਰੇ ਖਿਲਾਫ ਵੀ।
ਕਿਉਂਕਿ ਖੂਨ ਹੈ, ਖੂਨ ਹੈ ਜਿਹੜਾ ਇਹ ਸਫੈਦ ਹੋ ਚੁੱਕਿਆ, ਠੀਕ ਹੈ।
ਸਫੇਦ ਹੋ ਚੁੱਕਿਆ, ਭੈਣ ਭਰਾਵਾਂ ਵਾਲਾ ਕੋਈ ਰਿਸ਼ਤਾ ਹੀ ਨਹੀਂ ਰਹਿ ਗਿਆ, ਕੋਈ ਭਰਾ ਆਪਦਾ ਕਹਿੰਦਾ।
ਜਿਹੜਾ ਸਿਆਣੇ ਕਹਿੰਦੇ ਸੀਗੇ ਭੋਜਨ ਖਜ਼ਾਨਾ ਨਾਰੀ
ਹੂੰ।
ਖਜ਼ਾਨਾ ਤੇ ਹਾਂ, ਸਹੀ ਸੀ ਉਹ ਗੱਲ।
ਪਰਦੇ ਦੇ ਅਧਿਕਾਰੀ, ਵਾਕਈ ਸਹੀ ਗੱਲ ਸੀ। ਸਾਡੇ ਬੰਦੇ ਕਲਕੱਤੇ ਹੁੰਦੇ ਸੀਗੇ, ਸਾਡੇ ਏਰੀਏ ਦੇ ਬੰਦੇ ਬਾਈ ਜੀ ਟੈਂਕੀਆਂ ਚਲਾਉਂਦੇ ਹੁੰਦੇ ਸੀ। ਉਹਨਾਂ ਨੇ ਧਨ ਕਮਾਇਆ ਬਾਈ, ਧਨ ਕਮਾਇਆ ਬਾਈ ਉਹਨਾਂ ਨੇ।
ਹਾਂਜੀ। ਹਾਂਜੀ।
ਉਹਨਾਂ ਨੇ ਆ ਕੇ ਉਹਨਾਂ ਨੇ ਮੇਰੇ ਵੀ ਯਾਦ ਆ ਲੋਹੜੀ ਸੀ,
ਹੂੰ।
ਹਾਂਜੀ।
ਲੋਹੜੀ ਦੇ ਟੈਂਕੀ ਤੇ ਚੜ੍ਹ ਕੇ ਲਾ ਕੇ ਪੈਗ ਉਹਨਾਂ ਨੇ ਡੀਜੇ ਲਾਏ ਵੇ ਆਪਦੇ, ਡੈਕ ਲਾਇਆ ਵਾ ਗੱਡੀ 'ਚ,
ਹਾਂਜੀ।
ਹੂੰ।
ਤੇ ਐਂ ਰੁਪਈਏ ਸਿੱਟਣ ਜਾਣਾ ਹਰਰਾ ਹਰਰਾ, ਮੇਰੇ ਤੇਰੇ ਵਰਗੇ ਚੁਗਣ ਨੂੰ ਖੜੇ।
ਹਾਂਜੀ। ਜਗ੍ਹਾ ਨੂੰ ਖੜ ਜਾ।
ਹੂੰ।
ਆਪਾਂ ਤਾਂ ਹਰੇਕ ਦੀ ਬਰਾਤ ਚੋਂ ਚੁਗਦੇ ਹੀ ਹੁੰਦੇ ਸੀ ਧੱਕਾ ਮੁੱਕੀ ਮਾਰ ਕੇ।
ਉਹ ਆਪਣਾ ਉਦੋਂ ਕੰਮ ਹੀ ਸੀ ਉਦੋਂ। ਹਾਂਜੀ।
ਤੇ ਬਈ ਇਹ ਵੇਖ ਲਾ ਤੂੰ, ਉੱਥੇ ਪਤਾ ਨਹੀਂ ਕਿਹੜਾ ਉਹੋ ਜਿਹੀ ਅੱਖ ਵਾਲਾ ਬੰਦਾ ਸੀ
ਹੂੰ।
ਹਾਂਜੀ।
ਜਿਹੜੇ ਸਿੱਟਦੇ ਹੁੰਦੇ ਸੀਗੇ, ਮੁੜ ਕੇ ਉਹ ਮੰਗਦੇ ਹੁੰਦੇ ਸੀ,
ਹੂੰ।
ਮੰਨਦੇ ਹਾਂ।
ਬਾਈ ਦੇ ਦੇ ਯਾਰ ਸੌ ਰੁਪਈਆ ਦੇ ਦੇ ਯਾਰ।
ਹਾਂ। ਹਾਂ।
ਹਾਂਜੀ।
ਇਹ ਹਾਲਾਤ ਹੋ ਜਾਂਦੇ ਬੰਦਿਆਂ ਦੇ।
ਹੂੰ।
ਸਹੀ ਹੈ ਜੀ।
ਜਿਹੜੀ ਨਜ਼ਰ ਵਾਲੀ ਗੱਲ ਹੈ ਮੇਰੇ ਅੱਖਾਂ ਸਾਹਮਣੇ ਹੁੰਦੀ ਰਹੀ ਹੈ, ਨਜ਼ਰ ਪੱਥਰਾਂ ਨੂੰ ਪਾੜਦੀ ਹੈ, ਵਾਕਈ ਪਾੜਦੀ ਹੈ ਯਾਰ। ਕੋਈ ਮੰਨੇ ਮਾਸਟਰ ਜੀ ਤੁਸੀਂ ਨਹੀਂ ਮੰਨਦੇ, ਮਾਸਟਰ ਹੈ
ਅੱਛਾ ਜੀ।
ਇਹ ਹਾਂ।
ਇਹ ਮੰਨਦਾ ਨਹੀਂ, ਇਹ ਕਹਿੰਦਾ ਨਜ਼ਰ ਨੁਜ਼ਰ ਕੁਛ ਨਹੀਂ ਹੁੰਦੀ, ਇਹ ਤੁਹਾਡੇ ਮਨ ਦੇ ਵਹਿਮ ਹੈ।
ਹੂੰ।
ਮੈਂ ਕਹਿੰਦਾ ਮਨ ਦੇ ਵਹਿਮ ਵੀ ਹੁੰਦੇ ਆ, ਬਹੁਤ ਤਰ੍ਹਾਂ ਦਾ ਬੰਦਾ ਵਹਿਮਾਂ 'ਚ ਵੀ ਵੜ ਜਾਂਦਾ,
ਹੂੰ।
ਸਹੀ ਆ।
ਪਰ ਜਿਹੜੀ ਨਜ਼ਰ ਹੈ, ਇੱਕ ਸਾਡੇ ਪਿੰਡ ਸੀਗਾ ਬਜ਼ੁਰਗ, ਹੁਣ ਨਾਂ ਵਿਚਾਰੇ ਦਾ ਕਿਵੇਂ ਲਵਾਂ ਹਨਾ,
ਹੂੰ।
ਹਾਂ।
ਪਰ ਉਹ ਤੁਰਿਆ ਜਾਂਦਾ ਨਜ਼ਰ ਲਾਉਂਦਾ ਸੀ ਬਾਈ, ਜਿਹੜੀ ਚੀਜ਼ ਨੂੰ ਕਹਿ ਜਾਂਦਾ ਸੀ ਉੱਥੇ ਹੀ ਖੜਾ ਦਿੰਦਾ ਸੀ।
ਅੱਛਾ ਜੀ।
ਤੇ ਇਹ ਗੱਲਾਂ ਹੋਈਆਂ ਬਾਬਾ, ਜਿਹੜੀ ਤੁਸੀਂ ਗੱਲ ਕਰ ਰਹੇ ਹੋ ਨਾ, ਮੈਂ ਕੰਬਾਈਨ ਚਲਾਉਂਦਾ ਸੀਗਾ ਬਾਬਾ ਬਾਂਦਲਾ ਹਨਾ, ਤੇ ਉਹ ਜੇ ਕਿਸੇ ਨੇ ਕਹਿ ਦੇਣਾ ਯਾਰ ਉਹਨਾਂ ਦੀ ਕੰਬਾਈਨ ਐਂ ਚੱਲਦੀ ਆ, ਤੇ ਮੈਂ ਆਪ ਵੇਲਾ ਵੀ ਇੰਨੀਆਂ ਮੋਟੀਆਂ ਮੋਟੀਆਂ ਮੇਰੀ ਬਾਂਹ ਜਿੰਨੀਆਂ ਜਿੰਨੀਆਂ ਮੋਟੀਆਂ ਮੋਟੀਆਂ ਉਹਦੇ ਵਿੱਚ ਉਹ ਹੁੰਦੀਆਂ ਆਪਣੀਆਂ ਸ਼ਾਫਟਾਂ ਹੁੰਦੀਆਂ, ਤਾਂ ਐ ਬਾਬਾ ਐ ਮੂਲੀਆਂ ਵਾਂਗੂ ਟੁੱਟੀਆਂ ਵੇਖੀਆਂ ਮੈਂ।
ਹਾਂ ਹਾਂ ਹਾਂ
ਜਿਹੜੀ ਨਜ਼ਰ ਵਾਲੀ ਗੱਲ ਆ ਨਾ, ਜਦੋਂ ਅਸੀਂ ਮਸ਼ੀਨ ਤੋਰਦੇ ਹੁੰਦੇ ਸੀ, ਜਦੋਂ ਕਿਸੇ ਦੇ ਮੰਨ ਲਓ ਉਹ ਜੇ ਬੰਦੇ ਦੇ ਲਾਉਣਾ ਵੀ ਉੱਥੇ ਬੰਦਿਆਂ ਨੂੰ ਪਤਾ ਹੀ ਹੁੰਦਾ ਪਿੰਡਾਂ 'ਚ ਵੀ ਆਹ ਬੰਦਾ ਆਏ ਆ, ਹਾਂ, ਤੇ ਉਹਦੀ ਨਾ ਬਾਬਾ ਜੀ ਫੋਟੋ ਬਣਾ ਲੈਣੀ ਥੱਲੇ, ਜਦੋਂ ਤੇ ਪੱਗ ਬੰਨੀ ਆ ਤਾਂ ਐਂ ਮਤਲਬ ਕਿ ਬਣਾ ਕੇ ਉਹਦੇ ਪੱਗ ਬੰਨ੍ਹ ਕੇ ਕੰਨ ਕੁੰਨ ਬਣਾ ਕੇ ਤੇ ਉਹਦੇ ਚ- ਚੱਪਲੀ ਨਾਲ ਕੁੱਟਣਾ ਹਨਾ ਐਂ, ਫਿਰ ਚੱਪਲੀ ਤਾਂ ਸਿੱਟਣੀ ਵੀ ਜੇ
ਹਾਂ ਪਿਆ ਨਜ਼ਰ ਵਾਲਾ। ਹੂੰ ਹਾਂ
ਹੂੰ।
ਤਾਂ ਸਿੱਧੀ ਆ ਗਈ ਫਿਰ ਤਾਂ ਸਹੀ ਆ, ਤੇ ਜੇ ਪੁੱਠੀ ਆ ਗਈ ਤਾਂ ਫੇਰ ਕੁੱਟਣਾ ਉਹੀ ਵੀ ਬਣਾਓ ਇਹਨੂੰ।
ਹਾਂ ਵੀ ਮਨਾਓ ਇਹਨੂੰ।
ਹਾਂ, ਇਹ ਗੱਲਾਂ ਹੈਗੀਆਂ ਬਾਬਾ।
ਸਾਡੇ ਬੱਸ ਵਾਲਾ ਅਮਲੀ ਮਨਾਉਂਦਾ ਹੁੰਦਾ ਸੀ ਸਾਡੇ ਸਾਹਮਣੇ।
ਹਾਂਜੀ।
ਅੱਛਾ ਜੀ।
ਸਾਡੇ ਖੇਤ ਹੜੰਬਾ ਆਇਆ, ਉਹਨਾਂ ਨੇ ਲਿਆਂਦਾ ਨਵਾਂ,
ਹਾਂਜੀ।
ਅੱਛਾ ਜੀ।
ਉਹ ਮੇਰੇ ਕੋਲੇ ਖੜਾ, ਮੈਨੂੰ ਕਹਿੰਦਾ ਨਵਾਂ ਲਿਆਂਦਾ ਇਹ? ਮੈਂ ਕਿਹਾ ਹਾਂ। ਉਦੋਂ ਕਣਕ ਵੱਢੀ ਵੱਟਾਂ ਜਿਹੀਆਂ ਨਹੀਂ ਹੁੰਦੀਆਂ,
ਹਾਂਜੀ।
ਹੂੰ।
ਉਹ ਐਂ ਟੇਢਾ ਲੰਘਾਉਂਦੇ ਹੁੰਦੇ ਨਾ ਵੱਟ ਤੋਂ ਦੀ, ਇੱਕ ਟਾਇਰ ਵੱਟ ਦੇ ਇੱਧਰ ਸੀ ਇੱਕ ਉੱਧਰ ਸੀ।
ਹੂੰ।
ਮੈਂ ਕਿਹਾ ਹਾਂ ਨਵਾਂ ਲਿਆਂਦਾ। ਕਹਿੰਦੇ ਇਹ ਭਰੂ ਥੱਬੇ।
ਹੂੰ।
ਹਾਂਜੀ।
ਬਸ ਇੰਨੇ ਹੀ ਕਿਹਾ, ਉੱਥੇ ਹੀ ਗੇੜਾ ਖਾ ਗਿਆ ਉਹ।
ਅੱਛਾ ਜੀ।
ਹਾਂਜੀ।
ਮੈਂ ਕਿਹਾ ਭਰਾ ਤੇ ਮੈਂ ਕਿਹਾ ਉਹਨਾਂ ਨੇ ਉਦੋਂ ਹੀ ਵੇਖ ਲਿਆ ਮੈਨੂੰ, ਕਹਿੰਦੇ ਇਹਨੇ ਤਾਂ ਨਹੀਂ ਕੁਛ ਕਿਹਾ ਸੀ। ਮੈਂ ਕਿਹਾ ਕਿਹਾ ਸੀ।
ਹਾਂ। ਹਾਂ।
ਕਹਿੰਦਾ ਥੱਬੇ ਭਰੂ। ਮੈਂ ਕਿਹਾ ਇੰਨੀ ਗੱਲ ਹੀ ਸੀ।
ਹਾਂ।
ਮੈਂ ਕਹਿੰਦਾ ਯਾਰ ਉਹਨਾਂ ਦੇ ਖੇਤ ਹੜੰਬਾ ਗਿਆ, ਉਹਨਾਂ ਦੇ ਮੁੰਡੇ ਨੇ ਖੁਦ ਕਿਹਾ, ਕਹਿੰਦਾ ਪਹਿਲਾਂ ਫੋਟੋ ਬਣਾ ਲਓ ਸਾਡੇ ਬਾਪੂ ਦੀ।
ਬਸ ਫਿਰ ਭਰਾਤੇ। ਨਹੀਂ, ਇਹ ਗੱਲ ਹੈਗੀ ਆ, ਸੱਚ ਹੈ ਇਹ ਗੱਲ।
ਹੈਂ। ਅੱਛਾ, ਉਹ ਆਪ ਹੀ ਲਾਤੀ।
ਆਪ ਕਿਹਾ ਵੀ
ਹਾਂ।
ਹੂੰ।
ਫੋਟੋ ਬਣਾ ਲਓ, ਉਹਨੂੰ ਪਤਾ ਵੀ ਕੰਮ ਤਾਂ ਸਾਡਾ ਹੀ ਖੜਨਾ,
ਹਾਂ।
ਹਾਂ।
ਕਿਉਂਕਿ ਉਦੋਂ ਤਾਂ ਬਾਬਾ ਮਸ਼ੀਨਾਂ ਵੀ ਮਾੜੀਆਂ ਹੁੰਦੀਆਂ ਸੀ, ਮਸ਼ੀਨਾਂ ਹੀ ਅੱਗ ਲਾਉਂਦੀਆਂ ਹੁੰਦੀਆਂ ਕਣਕਾਂ ਨੂੰ।
ਹਾਂ।
ਹਾਂਜੀ।
ਦੋ ਬੰਦੇ ਘਰ ਦੇ ਮਗਰ ਬੋਰੀ ਲੈ ਕੇ ਤੁਰੇ ਫਿਰਦੇ ਹੁੰਦੇ ਸੀ ਐਂ ਬਣਾ ਕੇ, ਉਹਦਾ ਜਿੱਥੇ ਉਹਨੇ ਫਲੂਆ ਸਿੱਟਣਾ ਥੱਬ ਦੇਣੇ ਮਾਰਨਾ,
ਹਾਂ।
ਹਾਂ।
ਵੀ ਨੱਪ ਲਓ ਇਹ, ਠੀਕ ਹੈ।
ਹਾਂ।
ਉਦੋਂ ਅੱਗ ਜ਼ਿਆਦਾਤਰ ਐਂ ਲੱਗਦੀ ਹੁੰਦੀ ਸੀ, ਉਦੋਂ ਕਿਹੜੀਆਂ ਫਾਇਰ ਬ੍ਰਿਗੇਡਾਂ ਹੁੰਦੀਆਂ ਸੀ, ਲੋਕ ਬਾਲਟੀਆਂ ਨਾਲ ਬੁਝਾਉਂਦੇ ਸੀ ਜਾ ਕੇ, ਠੀਕ ਹੈ।
ਹਾਂਜੀ। ਸਹੀ ਹੈ ਜੀ।
ਕਿਉਂਕਿ ਪੈਸਾ ਜਿਹੜਾ ਜਾਂ ਤੁਸੀਂ ਕਿਸੇ ਦੇ ਸਾਹਮਣੇ ਕਰਤਾ ਜਾਂ ਕਿ
ਹੂੰ। ਹੂੰ।
ਹਾਂ।
ਲੋਕ ਵਿਖਾਵਾ ਕਰਤਾ, ਇਹ
ਹੂੰ।
ਉਹਦੇ ਹੀ ਬਸ ਕੰਮ ਗਿਆ।
ਤੁਹਾਡਾ ਦਿਨ ਗਿਆ, ਤੁਹਾਡੇ ਜਿਹੜੇ ਚੰਗੇ ਦਿਨ ਆ ਉਹ ਗਏ, ਮਾੜੇ
ਹੂੰ।
ਗਏ।
ਸ਼ੁਰੂ ਆ ਗਏ।
ਸਹੀ ਗੱਲ ਹੈ ਜੀ, ਇਹ ਤਾਂ ਹੈ।
ਕਿਉਂਕਿ ਐਵੇਂ ਥੋੜ੍ਹਾ ਯਾਰ ਇੰਨੇ ਚਿਰ ਤੋਂ ਸੁਣਦੇ ਆਉਂਦੇ ਆਪਾਂ ਵੀ ਪਰਦੇ 'ਚ ਰੱਖੋ ਇਹ ਚੀਜ਼ਾਂ।
ਹਾਂਜੀ।
ਜਨਾਨੀ ਕੱਪੜਿਆਂ 'ਚੋਂ ਬਾਹਰ ਆਈ, ਇੱਜ਼ਤ ਗਈ, ਠੀਕ ਹੈ।
ਗਈ।
ਅੱਜ ਕੱਲ੍ਹ ਹੁਣ ਕੁੜੀਆਂ ਕਿੰਨੇ ਭਰਾ ਮਰੇ ਆ, ਕਿੰਨੇ ਪਿਓ ਮਰੇ ਆ।
ਕਿਵੇਂ ਹੁਣ?
ਆ ਜਿਵੇਂ ਹੁਣ ਕੁੜੀਆਂ ਟਿਕਟੋਕ ਬਣਾਉਂਦੀਆਂ, ਯੂਟਿਊਬ ਬਣਾਉਂਦੀਆਂ,
ਹਾਂਜੀ।
ਹੂੰ।
ਮਤਲਬ ਕਿ ਲੱਚਰਤਾ, ਤੇ ਉਹਨਾਂ ਨਾਲ ਕਿੰਨਾ ਫਰਕ ਪਿਆ,
ਹਾਂ, ਲਾ ਕਿੰਨਾ ਫਰਕ ਪਿਆ, ਸਹੀ ਗੱਲ ਹੈ।
ਸਹੀ ਹੈ ਜੀ।
ਠੀਕ ਹੈ। ਕਿਉਂ ਉਹ ਪਰਿਵਾਰ ਆ ਜਿਹੜਾ ਇੱਜ਼ਤਦਾਰ, ਉਹ ਤਾਂ ਨਹੀਂ ਜਰਿਆ ਜਾਂਦਾ ਬਾਈ।
ਨਹੀਂ ਜਰਿਆ ਜਾਂਦਾ ਜੀ।
ਹੁਣ ਆਪਾਂ ਵੀ ਫਿਲਮਾਂ ਹੁੰਦੇ ਆ, ਹਾਂ
ਬਾਹਲੇ ਤਲਾਕ ਹੀ ਹੋ ਗਏ ਬਾਬਾ ਇਹਨਾਂ ਗੱਲਾਂ ਪਿੱਛੇ, ਆਹ ਰੀਲਾਂ ਬਣਾਉਣ ਪਿੱਛੇ ਹੀ
ਹੂੰ।
ਯਾਰ, ਜਿਹੜਾ ਚੰਗਾ ਬੰਦਾ ਉਹ ਨਹੀਂ ਵੇਖ ਸਕਦਾ ਬਾਈ।
ਬਾਹਲਾ ਕੰਮ ਹੋ ਗਿਆ ਰੌਲਾ।
ਨਹੀਂ ਵੇਖ ਸਕਦਾ।
ਹਾਂਜੀ।
ਆਪਣਾ ਹੁਣ ਪਰਿਵਾਰ ਆਏ ਆ ਜੇ ਆਪਾਂ ਦੇਖ ਸਕਦੇ ਆ ਯਾਰ,
ਹੂੰ।
ਹਾਂਜੀ।
ਨਹੀਂ ਵੇਖ ਸਕਦੇ।
ਨਹੀਂ ਵੇਖ
ਸਹੀ ਹੈ।
ਇਸ ਕਰਕੇ ਜਿਹੜਾ ਦੂਜੇ ਦਾ ਪਰਿਵਾਰ ਹੈ, ਜੇ ਕੋਈ ਮਜਬੂਰੀ ਨੂੰ ਕੰਮ ਕਰਦੀ ਹੈ, ਕੁੜੀ ਫਿਲਮਾਂ 'ਚ ਕੰਮ ਕਰਦੀ ਹੈ, ਉਹਦੀ ਮਜਬੂਰੀ ਆ।
ਮਜਬੂਰੀ ਹੈ।
ਹਾਂ, ਹੁਣ ਆਪਾਂ ਨੂੰ ਤਾਂ ਇਹ ਗੱਲਾਂ ਦਾ ਪਤਾ ਏ, ਆਪਾਂ ਤਾਂ ਇਹ ਲਾਈਨ 'ਚ ਆਉਂਦੀਆਂ, ਹਾਂ, ਬਿਨਾਂ ਬੋਲਦੇ ਨਹੀਂ ਗੇ।
ਕਈ ਬੰਦੇ ਹਾਂ ਆਪਣੇ ਕੋਲੇ ਹੁਣ ਕੁੜੀਆਂ ਆਉਂਦੀਆਂ, ਆਪਾਂ ਪੁੱਤ ਭੈਣ ਤੋਂ ਬਿਨਾਂ ਬੋਲਦੇ ਆ ਨਹੀਂ, ਕਿਉਂਕਿ ਉਹ ਆਪਦਾ ਕੰਮ ਕਰਨ ਆਈ ਆ, ਉਹ ਆਪਣੀ ਧੀ ਵੀ ਆਪਣੀ ਭੈਣ ਵੀ ਆ ਯਾਰ, ਆਪਾਂ ਉਨਾ ਹੀ ਕੰਮ ਕਰਾਓ ਤੇ ਜਾਓ।
ਹਾਂਜੀ।
ਫਿਲਮ 'ਚ ਆਪਣਾ ਕੋਈ ਵੀ ਸੀਨ ਹੋ ਸਕਦਾ, ਬਾਹਰ ਆਪਣਾ ਪਰਿਵਾਰ ਆ ਆਪਣਾ, ਹਨਾ।
ਪਰਿਵਾਰ ਆ, ਬਾਕੀ ਆਪਣੇ ਘਰੇ ਆਣ ਕੇ ਰਹਿੰਦੀਆਂ ਕੁੜੀਆਂ, ਸਾਰਾ ਜੋ ਵੀ ਕੁਛ ਆ ਬਾਬਾ।
ਹਾਂ, ਆਪਾਂ ਵੀ ਇੱਜ਼ਤਦਾਰ ਬੰਦੇ ਆ ਯਾਰ ਵੀ।
ਸਹੀ ਹੈ ਜੀ।
ਇਸ ਕਰਕੇ ਵੀ ਜਿਹੜੀਆਂ ਵੋਟਾਂ, ਮੈਂ ਤਾਂ ਵੋਟਾਂ 'ਤੇ ਆਉਣਾ
ਹੂੰ।
ਹਾਂਜੀ।
ਵੀ ਦੇਖੋ ਜਿਹੜਾ ਮਰਜ਼ੀ ਲੀਡਰ ਲੈ ਲਓ ਤੁਸੀਂ, ਉਹ ਕਿਸੇ ਨਾ ਕਿਸੇ ਪਾਰਟੀ ਛੱਡ ਕੇ ਦੂਜੀ ਦੂਜੀ ਚੋਂ ਤੀਜੀ 'ਚ ਹੀ ਆਉਂਦਾ,
ਹੂੰ। ਇਹ ਚੱਲੀ ਜਾਂਦਾ ਦੌਰ, ਇਹ ਤਾਂ ਹੁਣ ਤਾਂ ਬਾਹਲਾ ਹੋ ਗਿਆ, ਬਾਹਲਾ ਹੋ ਗਿਆ।
ਠੀਕ ਹੈ। ਹੁਣ ਐਤਕੀ ਤਾਂ ਬਾਹਲੀਆਂ ਛਾਲਾਂ ਵੱਜੀਆਂ, ਪਤਾ ਹੀ ਨਹੀਂ ਕਿਹੜਾ ਕਿੱਧਰ ਜਾਈ ਜਾਂਦਾ। ਸ਼ਾਮ ਨੂੰ ਮੇਰੇ ਵਰਗਾ ਕਹਿ ਜਾਂਦਾ ਬਈ ਮੈਂ ਜਾਣਾ ਬੈਂਸ ਭਰਾ, ਕਹਿੰਦੇ ਬੀਜੇਪੀ 'ਚ ਅਸੀਂ ਜਾਣਾ।
ਹੂੰ।
ਰਾਤ ਨੂੰ ਰਵਨੀਤ ਬਿੱਟੂ ਦੀ ਗੱਲ ਹੋ ਗਈ, ਉਹ ਉੱਠ ਗਿਆ,
ਹਾਂ।
ਹਾਂਜੀ।
ਤੜਕੇ ਨੂੰ ਬੈਂਸ ਰਹਿ ਗਏ, ਬੈਂਸ ਕਾਂਗਰਸ 'ਚ ਮਾਰੀ ਛਾਲ,
ਬੈਂਸ ਰਹਿ ਗਈ, ਕਾਂਗਰਸ 'ਚ ਮਰੀਆਂ।
ਹਾਂ।
ਠੀਕ ਹੈ। ਹੁਣ ਕੋਈ ਕਿੱਧਰ ਤੇ ਕੋਈ ਕਿੱਧਰ, ਡੱਡੂ
ਕੋਈ ਕਿੱਧਰ ਹਾਂ।
ਇਹ ਇਹ ਨਾ ਬਾਬਾ ਇਹਨਾਂ ਦਾ ਕੋਈ ਉਹ ਨਹੀਂ ਹੈਗਾ ਗਾ, ਸਟੈਂਡ ਨਹੀਂ ਹੈਗਾ ਗਾ ਇਹਨਾਂ ਬੰਦਿਆਂ ਦਾ।
ਟਪੂਸੀਆਂ ਲਾਉਂਦੇ ਆ।
ਇਹ ਜਿਹੜੇ ਜਿਹੜੇ ਹਾਂ, ਤੇ ਖੜਦਾ ਨਹੀਂ ਗਾ, ਡਿੱਗ ਪੈਂਦਾ।
ਸਾਈਕਲ ਦਾ ਸਟੈਂਡ ਨਾ ਨਾ ਹੋਵੇ, ਉਹ ਕੰਧ ਨਾਲ ਲਾਉਣਾ ਪੈਂਦਾ, ਫਿਰ ਵੀ ਡਿੱਗ ਪੈਂਦਾ ਉਹ।
ਪੱਖੇ ਤੇ ਹੀ ਲਾ ਲਓ ਤੁਸੀਂ ਗੱਲ, ਹਵਾ ਕਿਵੇਂ ਦੇਊਗਾ ਉਹ?
ਹਾਂ ਹਾਂ,
ਆਪਾਂ ਹੁਣ ਸਾਰੇ ਪੱਖੇ ਲਾਉਣੇ ਹੀ ਆ।
ਇਹ ਕਰਕੇ
ਇਹਦਾ ਤਾਂ ਸਿਆਸੀ ਲਾਹਾ ਰਹਿੰਦੇ ਆ।
ਜੇ ਉਹ ਥੱਲੇ ਥਾਲ ਜਿਹਾ ਹੀ ਨਾ ਹੋਵੇ ਉਹਦੇ, ਜਿਹੜਾ ਉਹ ਮਤਲਬ ਥਾਲ ਪੰਜਾਬੀ 'ਚ ਹੀ ਦੱਸਣਾ ਗੱਲ ਵੀ, ਜਿਹਦੇ ਵਿੱਚ ਮਤਲਬ ਕਿ ਚੂੜੀਆਂ ਕੱਸ ਕੇ ਲਾਇਆ ਹੁੰਦਾ, ਜੇ ਉਹੀ ਨਾ ਹੋਵੇ, ਇਕੱਲੀ ਪੈਪ ਜਿਹੀ ਹੋਵੇ ਤਾਂ ਕਿੱਥੋਂ ਹਵਾ ਦੇ ਦੂਗਾ?
ਹਾਂ ਹਾਂ ਉਹ ਖੜਦਾ ਹੀ ਨਹੀਂ।
ਹਾਂ।
ਇਹ ਕਰਕੇ ਇਹਨਾਂ ਦਾ ਤਾਂ ਹੈ ਹੀ ਨਹੀਂ।
ਇਹ ਜਿਹੜੇ ਹੁਣ ਇੱਕ ਆਪਣੇ ਬਾਬਾ ਜਿਹੜੇ ਪਿੰਡਾਂ ਵਾਲੇ ਬੰਦੇ ਆ, ਹੁਣ ਇਹ ਕਹਿੰਦੇ ਪਾਰਟੀ ਵੀ ਸਾਡੀ ਪਾਰਟੀ, ਮੈਂ ਨਾ ਕੋਈ ਪਾਰਟੀ ਨਹੀਂ ਬਾਬਾ, ਮੇਰੀ ਕੋਈ ਪਾਰਟੀ ਨਹੀਂ, ਮੈਂ ਜਮਾਂ ਨਿਰੋਲ ਹਾਂ।
ਨਾ
ਮੇਰੇ 'ਤੇ ਕੋਈ ਵੀ ਗੱਲ ਹੁੰਦੀ ਆ ਮੈਨੂੰ ਪੁੱਛਿਆ ਜਾਂਦਾ ਏ। ਮੈਨੂੰ ਇੱਕ ਦਿਨ ਦੀ ਵੀ ਗੱਲ ਆਪਣੇ ਇੱਥੇ ਹੀ ਹੋਈ ਵੀ ਹੁਣ ਸਾਡੇ 'ਤੇ ਪਰਚੇ ਕਰਕੇ ਤੇ ਪੁਲਿਸ ਨੇ ਸਾਨੂੰ ਸੱਦ ਲਿਆ।
ਹਾਂ, ਉਹ ਸਾਦੇ ਹੀ ਹੁੰਦੇ ਆ ਉਹ।
ਚਲੋ ਜੀ, ਹਾਂ, ਮੈਂ ਚਲਿਆ ਗਿਆ, ਮੈਨੂੰ ਪੁੱਛਿਆ ਡੀ ਐਸ ਪੀ ਸੀਗੇ ਸਰ, ਮੈਨੂੰ ਕਹਿੰਦੇ ਵੀ ਹਾਂਜੀ ਕਿਹੜੀ ਪਾਰਟੀ ਦੇ।
ਹਾਂ।
ਇੱਕ ਬੰਦਾ ਹੋਰ ਆਪਣੇ ਕੋਈ ਇੱਥੇ ਪਿੰਡ ਦਾ ਮੋਹਤਬਰ ਬੈਠਾ ਸੀਗਾ ਤੇ ਆਪਾਂ ਨਾਂ ਨਹੀਂ ਲੈਂਦੇ ਕਿਸੇ ਦਾ ਵੀ।
ਹੂੰ
ਮੈਨੂੰ ਪੁੱਛਿਆ ਵੀ ਕਿਹੜੀ ਪਾਰਟੀ 'ਚ ਆਈ, ਮੈਂ ਕਿਹਾ ਨਾ ਮੈਂ ਕਾਂਗਰਸੀ ਹਾਂ, ਨਾ ਮੈਂ ਅਕਾਲੀ ਹਾਂ ਤੇ ਨਾ ਮੈਂ ਆਮ ਆਦਮੀ ਹਾਂ। ਕਹਿੰਦਾ ਤਾਂ ਵੀ ਕਿਸੇ ਨਾਲ ਤਾਂ ਉਹਨੇ ਮੈਨੂੰ ਡੀ ਐਸ ਪੀ ਨੇ ਜਾਣੀ ਕਿ ਇਸ਼ਾਰਾ ਕੀਤਾ ਵੀ ਤੂੰ ਵੀ ਨਾ ਹਾਂ।
ਹੂੰ ਕਿਸੇ ਦਾ ਨਾਂ ਤਾਂ ਲੈ।
ਮੈਂ ਕਿਹਾ ਜੀ ਚਲੋ ਅੱਜ ਸਾਡੇ ਨਾਲ ਸਾਹਮਣੇ ਆ ਫਲਾਨੇ ਬੰਦੇ ਬੈਠੇ, ਸਾਡੀ ਚੱਲ ਲਿਹਾਜ਼ ਵੀ ਇਹਨਾਂ ਨਾਲ ਬਜ਼ੁਰਗਾਂ ਦੀ ਐਂ ਕਰਕੇ ਤੇ ਵੀ ਹਾਂ ਵੀ ਇਹ ਆਪਣੇ ਘਰੇ ਸੁਨੇਹਾ ਵੀ ਲਾ ਕੇ ਆਏ ਆ ਵੀ ਹਾਂ ਵੀ ਆਪਣੇ ਨਾਲ ਹੈਗੀ ਆ।
ਹੂੰ ਹੂੰ
ਚਲੋ ਉਹ ਕਹਿੰਦੇ ਵੀ ਐਂ ਕਰਕੇ ਤੇਰੇ 'ਤੇ ਆ ਪਰਚੇ ਕਿਵੇਂ ਬਣੇ ਆ। ਹੁਣ ਉਹ ਪਰਚਿਆਂ ਦਾ ਮੈਨੂੰ ਪਤਾ ਹੀ ਮੇਰੇ 'ਤੇ ਕਿਵੇਂ ਸਿਆਸਤ ਬਾਬਾ ਹੋਈ ਆ, ਹੈਂ ਵੀ ਕਿਵੇਂ ਬੰਦਿਆਂ ਨੇ ਮੈਨੂੰ ਰੋਲ ਕੇ ਫੇਰ ਵੀ ਬਹਿਣਾ ਯਾਰ ਮੇਰੇ ਨਾਲ ਬਾਬਾ ਨਾਨਕ ਖੜਿਆ ਬਾਬਾ।
ਹੂੰ ਨਾ ਉਹੀ ਕਰਦਾ
ਠੀਕ ਆ, ਮੇਰੇ ਮੈਂ ਗੁਰਬਾਣੀ ਤੋਂ ਬਿਨਾਂ ਮੇਰਾ ਕੁਛ ਨਹੀਂ ਗਾ। ਜੇ ਗੁਰਬਾਣੀ ਆ ਤਾਂ ਮੈਂ ਆ, ਤੇ ਨਹੀਂ ਗੁਰਬਾਣੀ ਆ ਗੁਰਬਾਣੀ ਨਹੀਂ ਤਾਂ ਮੈਂ ਵੀ ਨਹੀਂ ਗਾ ਬਾਬਾ।
ਯਾਰ।
ਤੇ ਪਾਰਟੀ ਪੂਲਟੀ ਵਾਲਾ ਮੈਂ ਨਾ ਮੇਰੇ ਮਗਰ ਕੋਈ ਨਹੀਂ ਆਏਗਾ। ਤੈਨੂੰ ਮੈਂ ਅੱਜ ਫੋਟੋ ਦਿਖਾ ਦੂੰਗਾ ਵੀ ਆਹ ਫਲਾਨਾ ਬੰਦਾ ਆ ਇਹਦੇ 'ਚ ਖੜਿਆ ਸੀਗਾ, ਉਹ ਮੇਰੇ ਘਰੇ ਪਈਆਂ ਏ ਫੋਟੋ, ਫੋਟੋ ਹੀ ਰਹਿ ਗਈਆਂ ਗੱਲੀਆਂ।
ਫੋਟੋ ਹੀ ਰਹਿ ਜਾਂਦੀਆਂ ਟੰਗੀਆਂ।
ਹਾਂ ਹਾਂ
ਮੈਂ ਟੰਗੀਆਂ ਵੇਖੀਆਂ। ਹੁਣ ਜਿਹੜਾ ਸ਼ਾਂਤ ਐਮ ਐਲ ਏ ਸੀਗਾ ਨਿਹਾਲੇ ਵਾਲੇ ਤੋਂ ਆਜ਼ਾਦ ਖੜਿਆ, ਜਦੋਂ ਅਸੀਂ ਖੜਾਇਆ ਸੀ, ਖੂਨ ਨਾਲ ਤੋਲਿਆ ਜਿਤਾਇਆ।
ਨਿਹਾਲੇ ਵਾਲਾ, ਹਾਂ ਹਾਂ ਹਾਂਜੀ
ਜਿੱਦੇ ਸਾਡੀ ਗੋਲੀ ਚੱਲਦੀ ਆ ਉਹਦੇ ਸਾਰਿਆਂ ਨੂੰ ਪਹਿਲਾਂ ਜਾ ਸ਼ਾਂਤ ਨਹੀਂ ਫੋਨ ਲਾਇਆ ਬੱਧਨੀ ਥਾਣੇ 'ਚ, ਕਹਿੰਦਾ ਉਹ ਵੀ ਆਪਣੇ ਆ, ਇਹ ਵੀ ਆਪਣੇ ਆ, ਕਹਿੰਦਾ ਧਿਆਨ ਜੇ ਨਾ ਕਰਾ ਦਿਓ।
ਹਾਂਜੀ ਹਾਂਜੀ।
ਹੁਣ ਮੈਂ ਕਾਂਗਰਸੀ ਆ, ਰੌਲਾ ਮੇਰਾ ਅਕਾਲੀਆਂ ਨਾਲ, ਉਹ ਕਹਿੰਦੇ ਇਹ ਵੀ ਆਪਣੇ, ਉਹ ਵੀ ਆਪਣੇ ਆ।
ਉਹ ਬੰਦਾ ਗੱਲ ਸਹੀ ਕਰਦਾ ਸੀ, ਸ਼ਾਂਤ ਜਿਵੇਂ ਮਰਜ਼ੀ ਸੀਗਾ ਉਹ।
ਉਹ ਡਰੂ ਸੀ।
ਉਹ ਉਹ ਬੰਦਾ ਛੋਟਾ ਸੀਗਾ ਨਾ, ਰੰਗਰੇਟਾ ਸੀਗਾ ਉਹ।
ਮੇਰਾ ਕੋਈ ਰੌਲਾ ਪੈ ਗਿਆ ਪੁਲਿਸ ਨਾਲ, ਗੱਲ ਨਾ ਲੋਟ ਆਈ ਸਾਥੋਂ।
ਹੂੰ ਹਾਂਜੀ
ਸਿਆਣੇ ਕਹਿੰਦੇ ਆਪ ਦਾ ਸਿਰ ਆਪ ਤੋਂ ਗੁੰਦਿਆ ਨਹੀਂ ਜਾਂਦਾ।
ਹਾਂਜੀ
ਤੇ ਭਾਈ ਮੈਂ ਉਹਨੂੰ ਫੋਨ ਲਾਤਾ, ਮੈਨੂੰ ਫੋਨ ਲੱਗ, ਹੈਲੋ ਆ ਜਾਓ, ਕਹਿੰਦਾ ਅਫਸਰ ਘਰੇ ਆਏ ਬੈਠੇ ਆ।
ਹਾਂਜੀ ਹਾਂਜੀ
ਅਸੀਂ ਗਏ ਫਟਾਫਟ ਗੱਡੀ ਚੱਕੀ, ਮੈਂ ਕਿਹਾ ਆ ਜਾਓ, ਮੈਂ ਕਿਹਾ ਐਸ ਐਸ ਪੀ ਆਇਆ ਬੈਠਾ ਹੋਊਗਾ, ਐਮ ਐਲ ਏ ਨੇ ਸੱਦਿਆ।
ਹਾਂਜੀ ਹਾਂਜੀ ਹਾਂਜੀ
ਤੇ ਹੁਣ ਮਾੜੇ ਅਫਸਰ ਨੂੰ ਥੋੜ੍ਹਾ ਸੱਦੂਗਾ,
ਹਾਂਜੀ।
ਹਾਂਜੀ ਹਾਂਜੀ
ਸਾਡੇ ਥਾਣੇ ਦੇ ਹੌਲਦਾਰ ਨੂੰ ਸੱਦੀ ਬੈਠਾ।
ਹੂੰ।
ਅੱਛਾ ਜੀ।
ਮੈਨੂੰ ਕਹਿੰਦਾ ਅੰਦਰ ਜਾ ਵੜਾ, ਸਾਹਿਬ ਬੈਠਾ।
ਹੂੰ।
ਹਾਂਜੀ
ਮੈਂ ਅੰਦਰ ਗਿਆ, ਉਹ ਮੈਨੂੰ ਤਾਂ ਕਿਵੇਂ ਆ, ਮੈਂ ਕਿਹਾ ਤੂੰ?
ਹਾਂ
ਹੂੰ।
ਕਹਿੰਦਾ ਮੈਂ ਤਾਂ ਅੱਗੇ ਇਹਨੂੰ ਕਿਹਾ ਵੀ ਉਹਦਾ ਕੰਮ ਨਹੀਂ ਮੈਥੋਂ ਲੋਟ ਆਉਣਾ।
ਹਾਂ।
ਅੱਛਾ।
ਮੈਂ ਕਿਹਾ ਤੇ ਤੰਦਰਾ, ਮੈਂ ਕਿਹਾ ਸੱਚਣ ਤਾਂ ਮੇਰੀ ਹੈਗੀ ਹੈ।
ਹਾਂ।
ਹਾਂਜੀ
ਮੈਂ ਉਹਦੇ ਕੋਲੇ ਗਿਆ, ਮੈਂ ਕਿਹਾ ਇਹਨੂੰ, ਕਹਿੰਦਾ ਇਹਨੂੰ ਦੱਸ ਨਾ ਸਾਰੀ ਸਮੱਸਿਆ। ਮੈਂ ਕਿਹਾ ਇਹਨੂੰ ਕੀ ਦੱਸਣੀ ਹੈ, ਤਾਂ ਐਸ ਐਚ ਨੂੰ ਪਤਾ,
ਹਾਂ।
ਹਾਂਜੀ।
ਡਿਪਟੀ ਤੱਕ ਪਤਾ। ਮੈਂ ਕਿਹਾ ਗੱਲ ਤਾਂ ਤਾਂ ਕਰਨੀ ਹੈ। ਮੈਂ ਕਿਹਾ
ਹਾਂ।
ਮੈਂ ਤਾਂ ਇੱਕ ਗੱਲ ਨੂੰ ਵੇਖਦਾ
ਤਾਂ ਉਹ ਵੀ ਨਹੀਂ ਜਾਣਦਾ ਸੀ।
ਹਾਂ।
ਹੈਂ ਬਾਬਾ, ਮੈਂ ਤਾਂ ਇੱਕ ਗੱਲ ਨੂੰ ਵੇਖਦਾ ਏ ਵੀ ਜਿਹੜੀ ਗੱਲ ਆ ਜਾਂ ਕੋਈ ਵੀ ਆ, ਮੁਲਾਜ਼ਮਾਂ ਨੂੰ ਸੱਚੀ ਦੱਸ ਦਿਓ ਜੀ ਜਨਾਬ ਆਹ ਗੱਲ ਆ ਵੀ ਆਹ ਕੁਛ ਹੋਇਆ, ਹਾਂਜੀ ਮੈਂ ਇਹਦੇ 'ਚ ਆਹ ਮੈਂ ਹਾਂ ਇਹਨੂੰ ਗਾਲ ਕੱਢੀ ਸੀਗੀ ਜੀ, ਹਾਂਜੀ ਆਹ ਗੱਲ ਹੋਈ ਆ, ਉਹਦੇ ਵਿੱਚ ਫਾਇਦਾ ਹੋ ਜਾਂਦਾ।
ਹਾਂ
ਜੇ ਐਮ ਐਲ ਏ ਕੋਲੇ ਕਰਾਂਗੇ ਤਾਂ ਪਿੰਡ 'ਚ ਜਿਹੜੇ ਬੰਦੇ ਹੁਣ ਕਈਆਂ ਦੀ ਮੇਰੇ ਨਾਲ ਬਣਦੀ ਹੈ, ਕਈਆਂ ਦੀ ਨਹੀਂ, ਉਹਨਾਂ ਨੇ ਪਹਿਲੇ ਫੋਨ, ਹੁਣ ਤੂੰ ਮੇਰੇ 'ਤੇ ਹੀ ਲਾ ਲਾ ਲੈ, ਮੈਂ ਹੁਣ ਕੰਮ ਕਰਨ ਲੱਗਿਆ ਸੀ, ਗੱਡੀ ਚਲਾਉਣ ਲੱਗ ਗਿਆ ਸੀਗਾ, ਲੈ ਗੱਡੀ ਦੀ ਗੱਲ ਦੇ ਵਿੱਚ ਤੈਨੂੰ ਹੁਣ ਅੱਜ ਪਤਾ ਹੀ ਆ ਵੀ ਕੀ ਹੋਇਆ। ਲੈ ਬੰਦਿਆਂ ਨੇ ਉੱਥੇ ਵੀ ਸੀ I D ਕਰਤੀ, ਦੱਸ ਵੀ ਇਹ ਬੰਦਾ ਸਹੀ ਨਹੀਂ ਆ, ਇਹ ਕੁੱਟਮਾਰ ਵਾਲਾ ਏ, ਇਹ ਆਏ ਆ ਯੋਂ ਆ, ਤੇ ਲੈ ਮੈਨੂੰ ਅੱਜ ਕੰਪਨੀ 'ਚ ਉੱਥੋਂ ਸਤਿ ਸ੍ਰੀ ਅਕਾਲ ਕਰਤੀ।
ਹੂੰ।
ਦੱਸ ਤੇ ਮਿਹਨਤ ਵੀ ਦੱਸ ਯਾਰ ਬਾਬਾ, ਇਹ ਇਹ ਬੰਦੇ ਇਹੋ ਜਿਹੇ ਆ ਆਪਣੇ ਪਿੰਡਾਂ ਦੇ ਜਿਹੜੇ।
ਪਤਾ ਕੀ ਹੈ, ਲੋਕ ਜਿਹੜੇ ਦਾਤੀ ਆ ਉਹਦੇ ਇੱਕ ਪਾਸੇ ਦੰਦੇ ਆ, ਲੋਕਾਂ ਦੇ ਦੋ ਪਾਸੇ ਆ।
ਹਾਂ।
ਇਹ ਜਿੱਧਰ ਨੂੰ ਜਾਣਗੇ ਕਹਿੰਦਾ ਵੜਦੇ ਹੀ ਜਾਂਦੇ ਆ।
ਹਾਂਜੀ।
ਠੀਕ ਹੈ, ਬਚਣਾ ਆਪਾਂ ਆਪਾਂ ਬਚਣਾ ਹੈ, ਜਿਹੜਾ ਆਪਣੇ ਆਉਣ ਵਾਲੇ ਬੱਚੇ ਆਪਾਂ ਉਹਨਾਂ ਨੂੰ ਬਚਾਉਣਾ।
ਹੂੰ।
ਉਹਨਾਂ ਨੂੰ ਬਚਾਉਣਾ।
ਠੀਕ ਹੈ, ਇਹ ਆਪਣਾ ਇਕੱਲੇ ਇਕੱਲੇ ਦਾ ਫਰਜ਼ ਹੈ, ਪਾਣੀ ਬਚਾਉਣਾ, ਬੱਚੇ ਬਚਾਉਣੇ, ਨਸ਼ਿਆਂ ਤੋਂ ਦੂਰ ਰੱਖਣਾ
ਸਹੀ ਗੱਲ ਹੈ, ਪੰਜਾਬ ਤੋਂ ਹੀ ਕਰਨਾ।
ਦੂਰ ਰੱਖਣਾ।
ਬੱਚਿਆਂ ਨੂੰ, ਇਹ ਆਪਣਾ ਫਰਜ਼ ਹੈ,
ਹੂੰ।
ਸਹੀ ਹੈ।
ਕਿਉਂਕਿ ਫੇਰ ਹੀ ਪੰਜਾਬ ਬਚੂਗਾ।
ਹੂੰ।
ਨਹੀਂ ਦੁਆਬੇ ਏਰੀਏ 'ਚ ਲੋਕ ਲੱਗ ਚੁੱਕੇ ਆ ਜੀ।
ਹੂੰ।
ਹਾਂਜੀ।
ਦੁਆਬਾ ਏਰੀਆ ਪਝੱਤਰ ਪਰਸੈਂਟ ਲੋਕ ਹੈ, ਪੱਚੀ ਪਰਸੈਂਟ ਖੁੱਲ੍ਹਾ ਹੈ।
ਅੱਛਾ ਜੀ। ਹਾਂਜੀ।
ਮੈਨੂੰ ਇੱਕ ਬੰਦੇ ਨੇ ਬਾਹਰੋਂ ਕਾਲ ਲਾਈ ਸੀ, ਉਹ ਕਹਿੰਦਾ ਸਾਡੇ ਪਿੰਡ ਬਾਬਾ ਦੋ ਬੰਦੇ ਜਾ ਵੜੋ, ਸਾਰਾ ਪਿੰਡ ਲੁੱਟ ਲਿਆਓ, ਕੋਈ ਨਹੀਂ ਵਾਲੀ ਵਾਰਸ।
ਹਾਂਜੀ। ਅੱਛਾ ਜੀ।
ਮੈਂ ਕਿਹਾ ਕਿਉਂ? ਕਹਿੰਦਾ ਬੁੜੇ ਹੈ
ਹੂੰ।
ਹਾਂਜੀ।
ਉਹ ਵਿਚਾਰੇ, ਕੀ ਤੁਹਾਡਾ ਮੁਕਾਬਲਾ ਕਰਨਗੇ ਕਿਸੇ ਦਾ, ਮੁੰਡਿਆਂ
ਹਾਂਜੀ।
ਬਾਹਰ ਚਲੇ ਗਏ ਸਾਰੇ।
ਦਾ।
ਹਾਂਜੀ।
ਠੀਕ ਹੈ, ਕਿਉਂਕਿ ਹੁਣ ਤੁਸੀਂ ਆਮ ਟੀਵੀਆਂ ਤੇ ਵੇਖ ਲਓ, ਹੁਣ ਪੱਤਰਕਾਰ ਵੀ ਉੱਥੋਂ ਵਿਖਾਈ ਜਾਂਦੇ ਆ ਜਾ ਕੇ, ਬਿਲਕੁਲ ਲੋਕ ਹੈ ਜੀ,
ਹਾਂਜੀ।
ਹੂੰ।
ਨਵੇਂ ਘਰ ਖੰਡਰ ਬਣੇ ਪਏ ਆ, ਗੱਡੀਆਂ ਨੂੰ ਜਰ ਪਈ ਪਈ ਆ, ਟਰੈਕਟਰ ਸਾਰੇ ਖੜੇ ਆ।
ਹੂੰ।
ਸਹੀ ਹੈ ਜੀ।
ਠੀਕ ਹੈ, ਬੁਰਾ ਹਾਲ ਹੈ।
ਹਾਂਜੀ।
ਹੂੰ।
ਸਹੀ ਹੈ ਜੀ।
ਠੀਕ ਹੈ, ਉਹ ਕੀ ਹੈ, ਉਹ ਸਮਾਂ ਜਿਹੜਾ ਉਹ ਬਹੁਤ ਮਾੜਾ ਆ ਗਿਆ ਸਾਡੇ ਤੇ। ਜੇ ਤਾਂ ਸਾਂਭ ਲਾਂਗੇ
ਸਹੀ ਹੈ।
ਹੂੰ।
ਹਾਂਜੀ।
ਤਾਂ ਵਧੀਆ ਗੱਲ ਹੈ। ਬਾਹਰ ਵੀ ਜਾਣਾ ਜ਼ਰੂਰੀ ਹੈ, ਇਹ ਵੀ ਨਹੀਂ ਜਾਣਾ, ਜਾਣਾ ਚਾਹੀਦਾ,
ਹੂੰ। ਹੂੰ।
ਹੁਣ
ਕਿਉਂਕਿ ਘਰ ਦਾ ਇੱਕ ਮੈਂਬਰ ਬਾਹਰ ਹੋਵੇ, ਬਾਕੀ ਇੱਧਰ ਹੋਣ, ਚਲੋ ਠੀਕ ਆ, ਔਖੇ ਵੇਲੇ ਉਹ ਪੈਸਾ ਭੇਜਦਾ।
ਭੇਜਦਾ, ਹਾਂਜੀ।
ਪਰ ਹੁਣ ਉਹ ਸਿਆਸਤ ਬਾਹਰ ਵਾਲਿਆਂ ਦੀ ਇੱਕ ਐਸੀ ਸਿਆਸਤ ਹੈ ਕਿ ਉਹ ਚੱਕਦੇ ਹੀ ਸਾਰਾ ਪਰਿਵਾਰ ਹੈ।
ਹੂੰ। ਚੱਕਦੇ, ਹਾਂਜੀ।
ਜਿਹਦਾ ਇੱਕ ਚੱਕ ਲਿਆ ਉਹਨਾਂ ਨੇ, ਉਹਦੀ ਨਿਗਾਹ ਉਸ ਮੁਲਕ ਦੀ ਕਿ ਇਹਦਾ ਪਰਿਵਾਰ ਹੀ ਚੱਕਣਾ, ਵੀ ਇਹ ਪੈਸਾ ਨਾ ਉਧਰ ਲੈ ਜੇ,
ਹੂੰ, ਉਹਨਾਂ ਨੂੰ ਆਏ ਆ। ਹੂੰ, ਸਾਡਾ ਪੈਸਾ ਸਾਡੀ ਕੰਟਰੀ ਤੋਂ ਉੱਧਰ ਨਾ ਜਾਵੇ।
ਉਧਰ ਲੈ ਜੇ।
ਉਧਰ ਨਾ ਲੈ ਜਾਏ। ਜਿਵੇਂ ਗਦਾਫੀ ਦਾ ਰੂਲ ਸੀ, ਉਹਨੇ ਕੋਈ ਬੈਂਕ ਨਹੀਂ ਆਉਣ ਦਿੱਤੀ ਸੀ।
ਹਾਂਜੀ।
ਕਿਉਂ? ਉਹਨੂੰ ਪਤਾ ਸੀ ਜੇ ਬੈਂਕਾਂ ਆ ਗਈਆਂ ਤਾਂ ਮੇਰਾ ਪੈਸਾ ਟਰਾਂਸਫਰ ਹੋਊਗਾ,
ਹੋਊ।
ਹਾਂਜੀ।
ਜਾਊਗਾ। ਉਹਨੇ ਕਿਹਾ ਮੈਂ ਪੈਸਾ ਆਪਦਾ ਟਰਾਂਸਫਰ ਨਹੀਂ ਹੋਣ ਦੇਣਾ,
ਹੂੰ।
ਹਾਂਜੀ।
ਠੀਕ ਹੈ, ਮੈਂ ਆਪਦਾ ਪੈਸਾ ਆਪਦੇ ਮੁਲਕ 'ਚ ਰੱਖਣਾ।
ਹੂੰ।
ਉਹਨੇ ਕਿਹਾ ਮੁਲਕ 'ਚ ਰੱਖਣਾ ਤਾਂ ਇਹੀ ਤਕਨੀਕ ਹੈ ਵੀ ਇਸ ਕਰਕੇ ਬੈਂਕ ਹੀ ਨਾ ਖੁੱਲਣ ਦਿਓ।
ਹੂੰ। ਹੂੰ।
ਜਦੋਂ ਕੋਈ ਬੈਂਕ ਹੀ ਨਹੀਂ ਤਾਂ ਭੇਜਾਂਗੇ ਕਿੱਥੋਂ?
ਤੇ ਇੱਕ
ਹੂੰ।
ਇੱਕ ਗੱਲ ਹੋਰ ਵੀ ਹੈ ਬਾਬਾ, ਜੇ ਮੰਨ ਲਾ ਵੀ ਆਪਣੇ ਜਿਵੇਂ ਬੰਦੇ ਇੱਥੇ ਸਰਦਾਰ ਵੀ ਹੈਗੇ ਆ, ਸਰਦਾਰ ਨੂੰ ਪਤਾ ਹੀ ਹੁੰਦਾ ਵੀ ਇਹ ਕੀ ਆ, ਵੀ ਆਪਣਾ ਇੱਕ ਦੂਜੇ ਨੂੰ ਭੇਦ ਹੁੰਦਾ ਵੀ ਇਹ ਕਿੰਨਾ ਕੁ ਕੀ ਕਰ ਦੂਗਾ।
ਹੂੰ ਹੂੰ
ਹੁਣ ਮੈਂ ਸੀ ਇੱਕ ਦਿਨ ਮੇਰੀ ਗੱਡੀ ਸੀਗੀ ਤੇ ਉਹ ਹੁਣ ਕਿੰਨਾ ਘੱਟੋ ਘੱਟ ਦਸ ਬਾਰਾਂ ਫੁੱਟ ਉੱਚਾ ਹੈ, ਤੇ ਉਹ ਟੋਆ ਸੀ, ਮੈਂ ਟੋਏ ਤੋਂ ਬਚਾਉਣ ਲੱਗੇ ਨੇ ਨਾ, ਤੇ ਗੱਡੀ ਉਹ ਟੇਢੀ ਹੋ ਗਈ ਵੀ ਐਂ ਕਰਕੇ ਥੱਲੇ ਕੱਚੇ ਲੈ ਗਈ।
ਹਾਂ,
ਹੁਣ ਮਿੱਟੀ ਕੱਚੀ ਆ ਹਜੇ ਉੱਥੇ, ਧੱਕ ਕੇ ਲੈ ਗਈ ਗੱਡੀ।
ਧੱਕ ਕੇ ਲੈ ਜਾਂਦੀ ਆ। ਹੂੰ
ਉਹਨੇ ਕੀ ਕੀਤਾ, ਉਹ ਬੰਦੇ ਨੇ, ਰੋਡਿਆਂ ਦਾ ਬੰਦਾ ਉਹ, ਠੀਕ ਆ, ਸਰਦਾਰ ਆ, ਮੈਨੂੰ ਲੱਗਦਾ ਪੱਗ ਵੀ ਉਹਦੇ ਕੋਲੇ ਇੱਕ ਹੀ ਆ ਬਾਬਾ, ਠੀਕ ਆ, ਉਹ ਪੱਗ ਦਾ ਵੀ ਰੰਗ ਉੱਡਿਆ ਪਿਆ, ਠੀਕ ਆ।
ਹੂੰ ਹੂੰ
ਉਹਨੇ ਕੀ ਕੀਤਾ ਬਾਬਾ, ਉਹਨੇ ਸ਼ਿਕਾਇਤ ਲਾਈ ਉੱਥੇ ਭਈਏ ਕੋਲੇ, ਵੇਖ ਤੂੰ, ਆਪਣੇ ਸਰਦਾਰ ਬੰਦੇ ਨੇ ਵੀ ਐਂ ਕਰਕੇ ਜੀ ਇਹਨੇ ਗੱਡੀ ਉੱਥੇ ਐਂ ਕਰਤੀ ਸੀਗੀ ਇਉਂ ਵੀ ਉਹ ਹੁਣ ਟੇਢੀ ਹੋ ਗਈ ਹਨਾ।
ਹੂੰ।
ਵੀ ਦੱਸ ਜਦੋਂ ਮਿੱਟੀ ਹੀ ਥੱਲਿਓਂ ਬਹਿ ਗਈ ਤੇ ਗੱਡੀ ਨੇ ਤਾਂ ਟੇਢੀ ਹੋਣਾ ਹੀ ਆ, ਜਦੋਂ ਨਵੀਂ ਮਿੱਟੀ ਪਾਈ ਜਾਂਦੇ ਕਿੱਡੀ ਕਿੱਡੀ ਤਾਂ ਮਿੱਟੀ ਆ। ਵੀ ਰਸਤਾ ਤੁਹਾਨੂੰ ਉਹਨਾਂ ਨੇ ਬਣਾ ਕੇ ਦੇਣਾ ਨਾ।
ਹੂੰ।
ਵੀ ਮੈਂ ਉਖਲੀ ਬਚਾਉਣ ਦੇ ਚੱਕਰ 'ਚ ਰਹਿ ਗਿਆ, ਮੈਂ ਕਿਹਾ ਮੈਂ ਟਾਇਰ ਨਹੀਂ ਵੱਜਣ ਦੇਣੇ ਇੱਧਰ। ਤੇ ਉਹਨੇ ਚੁਗਲੀ ਕੀਤੀ ਭਈਏ ਨੂੰ ਹੈਂ, ਤੇ ਭਈਏ ਨੇ ਅੱਜ ਉਹ ਗੱਲ ਮੂਹਰੇ ਰੱਖ ਲਈ ਵੀ ਉਹਦੇ ਤੂੰ ਰਾਤ ਨੂੰ ਗੱਡੀ ਉੱਥੇ ਐਂ ਕਰਤੀ ਸੀ। ਵੀ ਆਪਣੇ ਜਿਹੜੇ ਬੰਦੇ ਆ ਨਾ, ਜਿਹੜੇ ਸਰਦਾਰ ਵੀ ਆ, ਭਈਆਂ ਦੇ ਆਪ ਥੱਲੇ ਲੱਗ ਰਹੇ, ਭਈਏ ਭਜਾਵਾਂਗੇ ਕਿੱਥੋਂ?
ਸਾਡੇ
ਵੀ ਉਹ ਕੀ ਆ ਇੱਥੇ ਦੱਸ ਯਾਰ, ਕੰਪਨੀ ਆਈ ਵੀ ਆ ਉਹ ਇੱਥੇ ਹਨਾ।
ਹੂੰ।
ਇੱਕ ਵੀ ਬੰਦਾ ਨਹੀਂ ਸਾਡਾ।
ਹਾਂ, ਇੱਕ ਬੰਦਾ ਨਹੀਂ ਗਾ ਸਾਡਾ ਉੱਥੇ ਸਰਦਾਰ।
ਜਿਹੜਾ ਰੋਡ ਬਣ ਰਿਹਾ ਨਾ,
ਸਾਰੇ ਸਟੇਟ ਦੇ ਰੱਖੇ ਹੋਏ।
ਹਾਂ।
ਰੋਡ ਬਣ ਰਿਹਾ, ਸੁਣਨ ਵਾਲੀ ਗੱਲ ਹੈ ਜੀ, ਕਿਉਂਕਿ ਹੱਕ ਬਣਦਾ ਸਾਡਾ ਪੰਜਾਬ ਦਾ, ਲੇਬਰ ਸਾਡੀ ਚਾਹੀਦੀ ਆ, ਡਰਾਈਵਰ
ਹਾਂਜੀ। ਸਾਡਾ। ਹਾਂਜੀ। ਹਾਂਜੀ।
ਸਾਡੇ ਪਿੰਡ ਕਿੰਨੇ ਡਰਾਈਵਰ ਆ ਭਲਾ?
ਸਾਡੇ ਚਾਹੀਦੇ ਆ, ਫੋਰਮੈਨ ਸਾਡੇ ਚਾਹੀਦੇ ਆ, ਇੱਥੇ ਕਿਹੜਾ ਹੈ ਨਹੀਂ, ਪਰ ਸਾਡਾ ਇੱਕ ਵੀ ਨਹੀਂ।
ਹਾਂਜੀ। ਐ ਨਹੀਂ, ਇੱਕ ਵੀ ਨਹੀਂ ਉੱਥੇ।
ਸਾਡੇ ਪੰਜ ਚਾਰ ਡਰਾਈਵਰ ਆ, ਉਹ ਵੀ ਕੱਢੀ ਜਾਂਦੇ ਆ, ਉਹਨਾਂ ਨੂੰ ਆਇਆ ਵੀ ਕੱਢੀਏ, ਪਰ ਸਾਡੇ ਸੇਖੇ ਦੇ ਪਿੰਡਾਂ ਨੇ ਗੱਡੀ ਰੋਕ ਲਈ ਸੀ, ਉਹ ਕਹਿੰਦੇ ਗੱਡੀ ਨਹੀਂ ਲੰਘਣ ਦੇਣੀ ਅਸੀਂ।
ਉਹ ਵੀ ਗੱਡੀ ਜਾਂਦੇ ਆ। ਹਾਂਜੀ। ਗੱਡੀਆਂ ਰੋਕੀਆਂ ਉਹਨਾਂ ਨੇ, ਲੰਘਣ ਹੀ ਨਹੀਂ ਦੇਣੀ। ਹਾਂ, ਵਧੀਆ ਕੀਤਾ ਉਹਨਾਂ ਨੇ।
ਵਧੀਆ ਗੱਲ ਆ। ਉਹ ਕਹਿੰਦੇ ਕੱਲ੍ਹ ਨੂੰ ਰੋਡ ਭੰਨ ਕੇ ਤੁਰ ਜਾਓਗੇ। ਬਾਈ ਜੀ, ਜਦੋਂ ਸਾਡੇ ਬੌਡਿਆਂ ਵਾਲਾ ਰੋਡ ਬਣਦਾ ਸੀਗਾ, ਬਰਨਾਲੇ ਵਾਲਾ, ਸਾਡੇ ਕੁੱਸੇ ਬਾਈ ਦੀਆਂ ਆਉਂਦੀਆਂ ਸੀ ਗੱਡੀਆਂ, ਸਾਡਾ ਸਾਰਾ ਰੋਡ ਫਨਾਹ ਕਰਤਾ ਸੀ।
ਹਾਂਜੀ ਹਾਂਜੀ। ਹਾਂਜੀ।
ਮੈਨੂੰ ਪਤਾ ਜਿੰਨਾ ਸਾਡੇ ਪਿੰਡ ਨੇ ਨਰਕ ਭਰਿਆ, ਹੁਣ ਜਾ ਕੇ ਬਣਿਆ ਉਹ।
ਹੂੰ।
ਹਾਂਜੀ।
ਇਹਨਾਂ ਨੇ ਨਹੀਂ ਬਣਾਉਣਾ,
ਹਾਂਜੀ।
ਹਾਂਜੀ, ਇਹਨਾਂ ਨੇ।
ਇਹਨਾਂ ਨੇ ਤਾਂ ਤੋੜ ਕੇ ਰੋਡ ਟੱਪ ਜਾਣਾ ਬਈ, ਇਹਨਾਂ ਨੇ ਓਵਰਲੋਡ ਮਾਲ ਪਾਉਣਾ, ਠੀਕ ਹੈ।
ਲੰਘ ਜਾਣਾ। ਹਾਂਜੀ। ਹਾਂਜੀ।
ਪਰ ਇਹਦੇ ਵਿੱਚ ਵੀ ਸਾਡੀ ਗੌਰਮੈਂਟ ਨੂੰ ਚਾਹੀਦਾ, ਇਹ ਵੀ ਇੱਕ ਮੈਂ ਤੁਹਾਨੂੰ ਦੱਸਦਾ, ਗਦਾਫੀ ਨੇ ਇੱਕ ਰੂਲ ਕਰਤਾ ਸੀ ਉੱਥੇ ਕਿ ਹਰ ਕੰਪਨੀ 'ਚ ਇੱਕ ਸਾਡਾ ਬੰਦਾ ਚਾਹੀਦਾ ਡਰਾਈਵਰ, ਲੇਬਰ ਵਾਲਾ ਨਹੀਂ, ਡਰਾਈਵਰ
ਹਾਂਜੀ। ਚਾਹੀਦਾ। ਹਾਂਜੀ।
ਹੂੰ।
ਹਾਂਜੀ।
ਸਾਡੇ ਚਾਹੀਦੇ ਆ,
ਹੂੰ।
ਹਾਂਜੀ।
ਹਰ ਕੰਪਨੀ ਰੱਖੋ,
ਹੂੰ।
ਹਾਂਜੀ।
ਇੱਕ ਫੋਰਮੈਨ ਰੱਖੋ, ਇੱਕ ਸਾਡਾ ਦਫ਼ਤਰ 'ਚ ਰੱਖੋ।
ਹੂੰ।
ਹਾਂਜੀ।
ਕਿੰਨੀਆਂ ਕੰਪਨੀਆਂ, ਕਿੰਨੇ ਬੰਦੇ ਲੱਗ ਗਏ, ਬੈਠੇ ਤਨਖਾਹ ਲੈਂਦੇ ਸੀ ਉਹ।
ਹਾਂਜੀ। ਹਾਂਜੀ।
ਸਾਡੀ ਗੌਰਮੈਂਟ ਨੂੰ ਚਾਹੀਦਾ ਵੀ ਜੇ ਕੰਪਨੀ ਸਾਡੇ ਪੰਜਾਬ 'ਚ ਆਈ ਆ ਤਾਂ ਬੰਦੇ ਸਾਡੇ ਡਰਾਈਵਰ ਪੰਜਾਬ ਦੇ ਰੱਖੋ, ਲੇਬਰ ਸਾਡੀ ਪੰਜਾਬ ਦੀ ਰੱਖੋ,
ਪੰਜਾਬ ਦੇ ਰੱਖੋ, ਪੰਜਾਬ ਦੀ ਰੱਖੋ।
ਹੂੰ।
ਠੀਕ ਹੈ, ਫੇਰ ਰੱਖਣਗੇ ਉਹ।
ਸਹੀ ਗੱਲ ਹੈ।
ਹਾਂਜੀ।
ਜਦੋਂ ਕੋਈ ਰੂਲ ਹੀ ਨਹੀਂ, ਕਿਉਂਕਿ ਜਿੱਥੇ ਤਾਂ ਇੱਥੇ ਗੱਲ ਆ ਗਈ, ਇੱਥੇ ਤਾਂ ਆ ਜਾਂਦੀ ਹੈ ਕਿ ਪੂਰਾ ਭਾਰਤ ਇੱਕ ਹੈ,
ਹੂੰ।
ਇੱਕ ਕਰੇ।
ਜਿਹੜਾ ਜਿੱਥੇ ਮਰਜ਼ੀ ਕੰਮ ਕਰੇ। ਇਹੀ ਕੰਮ ਰਾਜਸਥਾਨ ਗੁਜਰਾਤ 'ਚ ਹੋ ਰਿਹਾ, ਇਹੀ ਕੰਮ ਬਿਹਾਰ 'ਚ ਹੋ ਰਿਹਾ, ਉੱਥੇ ਅਸੀਂ ਉੱਠ ਗਏ, ਉੱਥੇ ਪੰਜਾਬੀਆਂ ਨੂੰ ਮਨਾ।
ਬਿਹਾਰ ਚ ਉਹ ਉਹ ਉੱਥੇ ਆਪਾਂ ਨੂੰ ਰੱਖਦੇ ਨਹੀਂ ਉੱਥੇ ਉਹ ਰਾਜਸਥਾਨੀਆਂ ਨੇ ਨਾ ਬਾਬਾ ਜਿੰਨੇ ਵੀ ਆ ਮਨਾ ਕਰਤਾ ਸੀ ਉਹਨਾਂ ਨੇ ਉੱਥੇ, ਜਿੰਨੇ ਉਹਨਾਂ ਨੇ ਡਾਂਗ ਚੱਕੀ ਰਾਜਸਥਾਨੀਆਂ ਨੇ, ਸਾਰੇ ਰਾਜਸਥਾਨੀ ਡਰਾਈਵਰ ਸੀ ਉਹਨਾਂ ਦੀਆਂ ਗੱਡੀਆਂ, ਜਿਹੜੀ ਉੱਥੇ ਰੋਡ ਬਣਾ ਕੇ ਲਿਆਂਦਾ ਜਿਹੜਾ ਇਹ ਬਣ ਰਿਹਾ ਭਾਰਤਮਾਲਾ ਰੋਡ, ਉਹ
ਹਾਂ, ਆਪਦੇ ਸੀ ਸਾਰੇ। ਹਾਂ,
ਹੂੰ।
ਸਾਰੇ ਬਾਬਾ ਉਹਨਾਂ ਦੇ ਸੀ ਬੰਦੇ। ਆਪਣੇ ਪੰਜਾਬੀ ਉੱਥੇ ਗਏ ਸੀ, ਉਹਨਾਂ ਨੂੰ ਲੱਗਣ ਨਹੀਂ ਦਿੱਤਾ ਗਾ।
ਨਾ
ਤੇ ਇੱਥੇ ਆਪਣੇ ਵਾਲੇ ਕੀ ਆ ਵੀ ਆਪਣੇ ਵਾਲੇ ਜਿਹੜਾ ਮਾੜਾ ਸੁਪਰਵਾਈਜ਼ਰ ਲੱਗ ਗਿਆ ਜਾਂ ਕੋਈ ਮਾੜਾ ਜਿਹਾ ਕੋਈ ਸਾਈਡ ਤੇ ਮਾੜਾ ਜਿਹਾ ਬਣ ਗਿਆ, ਉਹ ਆਪਣੇ ਬੰਦੇ ਦੀ ਕੋਈ ਗੱਲ ਕਰਕੇ, ਮੈਂ ਨਾ ਰੋਟੀ ਖਾਣ ਲੱਗ ਗਿਆ ਗੱਡੀ 'ਚ, ਏਸੀ ਚੱਲਦਾ ਸੀਗਾ, ਉਹ ਰੋਟੀ ਖਾਣੀ ਆ ਹਨਾ, ਤੇ
ਹੂੰ।
ਹੂੰ
ਏਸੀ ਛੱਡ ਲਿਆ। ਉਹਨੇ ਇਹ ਵੀ ਦੱਸਤਾ ਵੀ ਚਾਲੀ ਮਿੰਟ ਗੱਡੀ ਸਟਾਰਟ ਰੱਖੀ ਜੀ ਇਹਨੇ। ਲੈ ਇਹ ਗੱਲ ਕਿੱਡੀ ਕੁ ਸੀਗੀ ਬਾਬਾ ਦੱਸਣ ਵਾਲੀ।
ਯਾਰ ਉਹ ਨਹੀਂ ਚਾਹੁੰਦੇ ਕਿ ਸਾਡੇ ਕੋਲੇ ਕੋਈ ਹੋਰ ਆਵੇ।
ਦੇਖ।
ਹੂੰ।
ਹੋਰ ਆ ਬਈ।
ਇਹ ਤਾਂ ਬਹੁਤ ਵੱਡੀ ਗੱਲ ਹੈ, ਇਹ ਤਾਂ ਨਾ ਇੱਕ ਨਾਰਮਲ ਗੱਲ ਆ, ਆਪਾਂ ਕਹਿੰਦੇ ਵੀ ਚਲੋ ਇਹ ਤਾਂ ਚਮਚਾਗਿਰੀ ਆਦਤ ਹੈ।
ਹਾਂਜੀ। ਆਦਤ ਆ, ਹਾਂ। ਇਹ
ਪਰ ਮੈਂ ਧਰਨੇ ਦੇ ਵਿੱਚ ਵੇਖਿਆ, ਧਰਨੇ ਦੇ ਵਿੱਚ ਦਿੱਲੀ
ਹਾਂਜੀ।
ਅੱਛਾ ਜੀ।
ਜਿਹੜੇ ਬੰਦੇ ਦੋ ਮੂਹਰੇ ਲਾਤੇ, ਮੈਂ ਨਾਂ ਨਹੀਂ ਲੈਂਦਾ,
ਹੂੰ।
ਹਾਂਜੀ।
ਮੂਹਰੇ ਲਾਤੇ ਉਗਰਾਹਾਂ ਜਥੇਬੰਦੀ 'ਚ,
ਹੂੰ।
ਹਾਂਜੀ।
ਮੰਨ ਲਾ ਵੀ ਉਹ ਆਪਦੇ ਪਿੰਡ ਦਿਆਂ ਨੂੰ ਫੋਨ ਕਰਦੇ ਆ ਵੀ ਇੱਥੇ ਨਾ ਆਇਓ,
ਹੂੰ।
ਹਾਂਜੀ।
ਅਸੀਂ ਹੈਗੇ ਆ।
ਹੂੰ।
ਹਾਂਜੀ।
ਉਹਨਾਂ ਨੂੰ ਪਤਾ ਜੇ ਉਹ ਆ ਗਏ ਸਾਡਾ ਕੰਮ ਖਰਾਬ ਹੁੰਦਾ
ਖਰਾਬ ਹੁੰਦਾ।
ਸਾਡਾ ਕੰਮ ਖਰਾਬ।
ਵੀ ਹੁਣ ਅਸੀਂ ਸਾਡੀ ਉੱਧਰ ਵੀ ਚੱਲਦੀ ਆ, ਖਾਣ ਵੀ ਚੱਲਦਾ ਸਾਡਾ, ਸਾਰਾ ਕੁਝ ਚੱਲਦਾ।
ਹਾਂਜੀ।
ਹਾਂ।
ਕੁਛ ਨਹੀਂ ਰਾਜਨੀਤੀ।